ਸਵਾਗਤ ਦੋਸਤੋ, live phone in Radio OPD program 'ਚ ਸਵਾਗਤ। ਮੈਂ ਪ੍ਰਿਤਪਾਲ ਮਹਾਰਾਣਾ। ਸਾਡਾ ਅੱਜ ਦਾ ਇਹ ਪ੍ਰੋਗਰਾਮ ਜੀ ਇੱਕ ਅਜਿਹੇ ਵਿਸ਼ੇ ਦੇ ਨਾਲ ਜੁੜਿਆ ਹੈ, ਇੱਕ ਅਜਿਹੇ ਮੁੱਦੇ ਦੇ ਨਾਲ ਜੁੜਿਆ ਹੈ, ਜਿਸ ਨੂੰ ਲੈ ਕੇ ਖਾਸ ਤੌਰ ਤੇ ਜਦੋਂ ਉਸ ਰੋਗ ਦੀ, ਉਸ ਬਿਮਾਰੀ ਦੀ ਗੱਲ ਕਰਦੇ ਹਾਂ ਤਾਂ ਉਸ ਨੂੰ ਲੈ ਕੇ ਲੋਕਾਂ ਦੇ ਮਨਾਂ ਅੰਦਰ ਵੀ ਕਈ ਤਰ੍ਹਾਂ ਦੀਆਂ ਧਾਰਨਾਵਾਂ ਹਨ ਜਾਂ ਫਿਰ ਪਹਿਲਾਂ ਤੋਂ ਸੀ। ਇਸ ਬਿਮਾਰੀ ਨੂੰ ਜਦੋਂ ਅਸੀਂ ਡਿਸਕਸ ਕਰਦੇ ਹਾਂ ਤਾਂ ਇਹਦੀ ਮੌਜੂਦਾ ਸਮੇਂ ਤੇ ਕੀ ਕੰਡੀਸ਼ਨ ਹੈ, ਕਿੰਨਾ ਕੁ ਸਾਨੂੰ ਡਰਨ ਦੀ ਲੋੜ ਹੈ ਜਾਂ ਫਿਰ ਕਿਸ ਤਰ੍ਹਾਂ ਇਲਾਜ ਕਰਵਾਇਆ ਜਾਣਾ ਚਾਹੀਦਾ। ਅਸੀਂ ਗੱਲ ਕਰਦੇ ਹਾਂ ਜੀ ਕੁਸ਼ਟ ਰੋਗ ਦੇ ਬਾਰੇ। ਸਾਡਾ ਅੱਜ ਵਿਸ਼ਾ ਕਿ ਕੁਸ਼ਟ ਰੋਗ ਲਾ ਇਲਾਜ ਨਹੀਂ ਹੈ, ਬਸ ਲੋੜ ਹੈ ਜਲਦੀ ਜਾਂਚ ਦੀ ਤੇ ਇਸ ਦੇ ਸਹੀ ਇਲਾਜ ਦੀ, ਯਾਨੀ ਕਿ ਇਸ ਨੂੰ ਸਮਝਣ ਦੀ। ਸਹੀ ਢੰਗ ਨਾਲ ਸਮਝਿਆ ਜਾਵੇ ਤਾਂ ਸਹੀ ਢੰਗ ਨਾਲ ਇਲਾਜ ਹੈ ਜਿਹੜਾ ਉਹ ਪੋਸੀਬਲ ਹੁੰਦਾ ਹੈ। ਵੈਸੇ ਕਿਸੇ ਚੀਜ਼ ਤੋਂ ਜ਼ਿਆਦਾ ਡਰਨ ਦੀ ਲੋੜ ਨਹੀਂ ਹੁੰਦੀ। ਸਾਡੇ ਨਾਲ ਨੇ ਅੱਜ doctor Dimple Chopra, Head Department of Skin and VD, Rajindra Hospital Patiala ਤੋਂ ਆਏ ਨੇ। ਸਰੋਤਿਓ, ਤੁਸੀਂ ਇਸ ਪ੍ਰੋਗਰਾਮ ਵਿੱਚ ਸ਼ਾਮਲ ਵੀ ਹੋ ਪਾਓਗੇ। ਸਾਡਾ ਟੈਲੀਫੋਨ ਨੰਬਰ ਹੋਵੇਗਾ 0175 2280 494। ਸਭ ਤੋਂ ਪਹਿਲਾਂ ਡਾਕਟਰ ਡਿੰਪਲ ਚੋਪੜਾ ਜੀ, ਤੁਹਾਡਾ ਪ੍ਰੋਗਰਾਮ 'ਚ ਸਵਾਗਤ ਹੈ ਜੀ।
ਨਮਸਕਾਰ ਜੀ, ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ Akashvani Patiala ਦਾ, ਜਿਨ੍ਹਾਂ ਨੇ ਮੈਨੂੰ ਅੱਜ ਸਾਰੇ ਸਰੋਤਿਆਂ ਨਾਲ ਜੁੜਨ ਦਾ ਮੌਕਾ ਦਿੱਤਾ ਹੈ, ਤਾਂ ਕਿ ਇਸ ਲੈਪਰੋਸੀ, ਕੁਸ਼ਟ ਰੋਗ ਜਾਂ ਕੋੜ੍ਹ ਜਿਹਨੂੰ ਕਿਹਾ ਜਾਂਦਾ ਹੈ, ਅਸੀਂ ਉਹਦਾ ਇਲਾਜ ਤਾਂ ਕਰ ਹੀ ਸਕਦੇ ਹਾਂ, ਪਰ ਉਹਦੇ ਤੇ ਨਾਲ ਜਿਹੜਾ ਜੁੜਿਆ ਕਲੰਕ ਜਾਂ ਸੋਸ਼ਲ ਸਟਿਗਮਾ ਹੈ, ਉਹਨੂੰ ਮੈਂ ਕੋਸ਼ਿਸ਼ ਕਰਾਂਗੀ ਕਿ ਦੱਸਣ ਦੀ ਕੋਸ਼ਿਸ਼ ਕਰਾਂ ਕਿ ਤਾਂ ਕਿ ਆਪਾਂ ਇਹਨੂੰ ਆਪਣੀ ਕਮਿਊਨਿਟੀ 'ਚ ਨਾ ਹੋਣ ਦਈਏ।
ਜੀ ਡਾਕਟਰ ਸਾਹਿਬ, ਜਦੋਂ ਨੂੰ ਵੀ ਨਾ ਕਿਸੇ ਵੀ ਬਿਮਾਰੀ ਦੀ ਗੱਲ ਚੱਲਦੀ ਆ, ਜਦੋਂ ਆਪਾਂ ਆਮ ਤੌਰ ਤੇ ਦੇਖਦੇ ਹਾਂ, ਜਦੋਂ ਬੰਦਾ ਤੰਦਰੁਸਤ ਆ, ਸਿਹਤ ਚੰਗੀ ਆ, ਠੀਕ ਆ, ਉਹਦਾ ਸਭ ਕੁਝ ਸਹੀ ਮੰਨਿਆ ਜਾਂਦਾ ਹੈ। ਬਿਲਕੁਲ ਜੀ, ਇੱਕ ਇਹ ਵੀ ਆਖੀਏ ਕਿ ਚੰਗੀ ਸਿਹਤ ਵਾਸਤੇ, ਚੰਗਾ ਦਿਖਣ ਦੇ ਵਾਸਤੇ ਲੋਕੀ ਕਾਫੀ ਖਰਚਾ ਵੀ ਕਰਦੇ ਆ, ਮਿਹਨਤਾਂ ਵੀ ਕਰਦੇ ਆ, ਉਹ ਇੱਕ ਵੱਖਰਾ ਮੁੱਦਾ ਹੈ। ਪਰ ਗੱਲ ਕਰੀਏ ਜਦੋਂ ਬਿਮਾਰੀ ਆਉਂਦੀ ਆ, ਮਾੜਾ ਸਮਾਂ ਆਉਂਦਾ, ਜਾਂ ਫਿਰ ਐਸੀ ਬਿਮਾਰੀ ਜਿਹੜੀ ਪੁਰਾਣੇ ਸਮਿਆਂ ਤੋਂ ਹੀ ਪਤਾ ਨਹੀਂ ਉਹਦੇ ਬਾਰੇ ਕੀ ਕੀ ਧਾਰਨਾਵਾਂ ਹੁੰਦੀਆਂ ਨੇ, ਤਾਂ ਫਿਰ ਉਸ ਤੋਂ ਥੋੜ੍ਹਾ ਜਿਹਾ ਨਾ ਭੇਦਭਾਵ ਹੈ ਜਿਹੜਾ ਉਹ ਕੀਤਾ ਜਾਂਦਾ ਰਿਹਾ। ਸੋ ਕੋਸ਼ਿਸ਼ ਇਹ ਹੈ ਇਸ ਪ੍ਰੋਗਰਾਮ ਦੀ ਕਿ ਉਹ ਭੇਦਭਾਵ ਦੀਆਂ ਜਿਹੜੀਆਂ ਗਲਤ ਧਾਰਨਾਵਾਂ ਨੇ ਉਹ ਸਪਸ਼ਟ ਕੀਤਾ ਜਾਏਗਾ ਕਿ ਇਸ ਤਰ੍ਹਾਂ ਨਹੀਂ ਜ਼ਿਆਦਾ ਭੇਦਭਾਵ ਕਰਨ ਦੀ ਲੋੜ। ਲੈਪਰੋਸੀ ਕੁਸ਼ਟ ਰੋਗ ਹੈ, ਜਦੋਂ ਨਾ ਅਸੀਂ ਪੁਰਾਣੀਆਂ ਵੀ ਕਹਾਣੀਆਂ ਕਥਾਵਾਂ ਪੜ੍ਹਦੇ ਹਾਂ, ਹਿਸਟਰੀ 'ਚ ਦੇਖਦੇ ਹਾਂ, ਉਦੋਂ ਵੀ ਇਸ ਰੋਗ ਦਾ ਜ਼ਿਕਰ ਆਉਂਦਾ ਹੈ। ਔਰ ਇਸ ਰੋਗ ਦਾ ਹੀ ਨਹੀਂ, ਨਾਲ ਜੁੜੇ ਹੋਏ ਪਾਤਰਾਂ ਦੀਆਂ ਵੀ ਵੱਖਰੀਆਂ ਵੱਖਰੀਆਂ ਕਹਾਣੀਆਂ ਨੇ ਕਿ ਉਹਨਾਂ ਨਾਲ ਫਿਰ ਕੀ ਕੁਝ ਵਾਪਰਿਆ ਜਾਂ ਲੋਕਾਂ ਨੇ ਕਿਸ ਤਰ੍ਹਾਂ ਉਹਨਾਂ ਨੂੰ ਹੀਣ ਭਾਵਨਾ ਦੇ ਨਾਲ ਦੇਖਣਾ ਸ਼ੁਰੂ ਕੀਤਾ। ਪਰ ਅੱਜ ਇਹਦੀ ਕੰਡੀਸ਼ਨ ਸਾਡੇ ਮੁਲਕ ਦੇ ਵਿੱਚ ਕੰਟਰੋਲਡ ਹੈ, ਪਰ ਫਿਰ ਵੀ ਮਰੀਜ਼ ਪੰਜਾਬ ਜਾਂ ਫਿਰ ਹੋਰ ਸਟੇਟਾਂ ਦੇ ਵਿੱਚ ਆਉਂਦੇ ਆ, ਥੋੜ੍ਹੀ ਗਿਣਤੀ 'ਚ ਭਾਵੇਂ ਆਉਂਦੇ ਆ, ਪਰ ਫਿਰ ਵੀ ਸੁਚੇਤ ਹੋਣਾ ਜ਼ਰੂਰੀ ਹੈ। ਡਾਕਟਰ ਸਾਹਿਬ, ਜਦੋਂ ਆਪਾਂ ਇਹਨੂੰ ਪ੍ਰਾਚੀਨ ਇਤਿਹਾਸ ਦੀ ਗੱਲ ਕਰਦੇ ਹਾਂ ਉਦੋਂ ਮਤਲਬ ਕਿੰਨਾ ਕੁ ਪੁਰਾਣਾ ਇਤਿਹਾਸ ਦੇ ਨਾਲ ਇਹ ਰੋਗ ਜੁੜਦਾ ਰਿਹਾ, ਕਿਸ ਕਿਸ ਰੂਪ ਵਿੱਚ, ਜਾਂ ਫਿਰ ਲੋਕਾਂ ਨੇ ਕੀ ਕੁਝ ਉਸ ਨੂੰ ਸਮਝ ਲਿਆ ਸੀ? ਇਤਿਹਾਸਕ ਪੱਖੋਂ ਦੇਖੀਏ ਤਾਂ ਕਿਸ ਤਰ੍ਹਾਂ ਦੀ ਇਹਦੀ ਤਸਵੀਰ ਸਾਹਮਣੇ ਆਉਂਦੀ ਹੈ?
ਇਹ ਜਿਹੜੀ ਬਿਮਾਰੀ ਲੈਪਰਸੀ ਜਾਂ ਕੁਸ਼ਟ ਰੋਗ ਹੈ, ਇਹ ਇੱਕ ਆਮ ਪਾਈਆਂ ਜਾਣ ਵਾਲੀਆਂ ਅੱਜ ਕੱਲ੍ਹ ਦੀਆਂ ਬਿਮਾਰੀਆਂ 'ਚੋਂ ਬਹੁਤ ਪੁਰਾਣੀ ਬਿਮਾਰੀ ਹੈ। 800 BC ਦੇ ਗ੍ਰੰਥ, ਜਿਹੜੇ ਮੈਡੀਕਲ ਗ੍ਰੰਥ ਅਸੀਂ ਕਹਿੰਦੇ ਹਾਂ, ਸੁਸ਼ਰੁਤ ਸੰਹਿਤਾ, ਈਵਨ ਉਸ ਗ੍ਰੰਥ 'ਚ ਵੀ ਇਸ ਦਾ ਜ਼ਿਕਰ ਹੈ। ਜਿਹੜੇ ਆਪਾਂ ਕਹੀਏ ਇਜਿਪਟ 'ਚ ਮਮੀਜ਼ ਪਾਏ ਜਾਂਦੇ ਆ, ਜਿਹੜੀਆਂ ਪੁਰਾਣੀ ਬਾਡੀਜ਼ ਨੂੰ ਉਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ, ਉਹਨਾਂ ਮਮੀਜ਼ 'ਚ ਵੀ ਇਹ ਬਿਮਾਰੀ ਦਾ ਕਿਤੇ ਕਿਤੇ ਜ਼ਿਕਰ ਦੱਸਿਆ ਗਿਆ ਹੈ। ਪਹਿਲਾਂ ਇਸ ਬਿਮਾਰੀ ਦਾ ਕੋਈ ਇਲਾਜ ਨਹੀਂ ਹੁੰਦਾ ਸੀਗਾ। ਇਸ ਕਰਕੇ ਇਹਦੇ ਕਰਕੇ ਮਰੀਜ਼ਾਂ ਦੇ ਵਿੱਚ ਬਹੁਤ ਤਰ੍ਹਾਂ ਦੀਆਂ, ਕਿਸੇ ਦਾ ਪੈਰ ਖਰਾਬ ਹੋ ਜਾਂਦਾ ਸੀ, ਹੱਥ ਖਰਾਬ ਹੋ ਜਾਂਦੇ ਸੀ ਜਾਂ ਚਿਹਰੇ ਦੇ ਉੱਤੇ ਉਹਨਾਂ ਦੇ ਲੱਛਣ ਆ ਜਾਂਦੇ ਸੀਗੇ, ਤਾਂ ਉਹਨਾਂ ਨਾਲ ਬਹੁਤ ਜ਼ਿਆਦਾ ਕਲੰਕ ਵਾਂਗੂ ਕੀਤਾ ਜਾਂਦਾ ਸੀ ਕਿ ਇਹਨਾਂ ਨੇ ਕੋਈ ਪੁਰਾਣੇ ਜਨਮਾਂ ਦੇ ਗਲਤ ਕੰਮ ਕੀਤੇ ਆ, ਜਿਹਦੇ ਕਰਕੇ ਇਹਨਾਂ ਨੂੰ ਇਸ ਜਨਮ 'ਚ ਇਹਦੇ ਦੀ ਸਜ਼ਾ ਮਿਲਦੀ ਹੈ। ਪਰ ਜਿਵੇਂ ਜਿਵੇਂ ਸਾਇੰਸ ਨੇ, ਮੈਡੀਕਲ ਸਾਇੰਸ ਨੇ ਤਰੱਕੀ ਕੀਤੀ, ਇਹਦਾ ਰੀਜ਼ਨ ਪਤਾ ਚੱਲ ਗਿਆ ਕਿ ਇਹ ਇੱਕ ਆਮ ਇਨਫੈਕਸ਼ੀਅਸ ਡਿਜ਼ੀਜ਼ ਹੈ ਜਿਹੜੀ ਕਿ ਬੈਕਟੀਰੀਆ ਤੋਂ ਹੁੰਦੀ ਹੈ।
ਜੀ ਜੀ
ਇਸ ਬੈਕਟੀਰੀਆ ਦਾ ਨਾਮ ਮਾਈਕੋਬੈਕਟੀਰੀਅਮ ਲੈਪਰੀ ਹੈ।
ਜੀ ਜੀ
ਇਹ ਬਹੁਤ ਤੇਜ਼ੀ ਨਾਲ ਤਾਂ ਸਰੀਰ 'ਚ ਨਹੀਂ ਫੈਲਦਾ। ਜੇ ਕੋਈ ਮਰੀਜ਼ ਨਾਲ ਬਹੁਤ ਲੰਬੇ ਸਮੇਂ ਤੋਂ ਰਹਿ ਰਿਹਾ ਹੈ ਔਰ ਉਸ ਮਰੀਜ਼ ਦਾ ਇਲਾਜ ਨਹੀਂ ਹੋਇਆ, ਤਾਂ 3 ਤੋਂ 5 ਸਾਲ 'ਚ ਦੂਸਰੇ ਨੂੰ, ਕਿਸੇ ਨੂੰ ਇਹ ਬਿਮਾਰੀ ਹੋਣ ਦੀ ਸ਼ੰਕਾ ਹੁੰਦੀ ਹੈ।
ਠੀਕ ਹੈ ਜੀ।
ਇਹ ਕੋਈ ਜ਼ਰੂਰੀ ਨਹੀਂ ਹੈ ਕਿ ਉਹ ਹਰ ਇੱਕ ਨੂੰ ਹੋ ਜਾਏਗੀ, ਪਰ ਉਹਨੂੰ ਹੋਣ ਦੇ ਚਾਂਸਸ ਵੱਧ ਜਾਂਦੇ ਆ।
ਜੀ।
ਔਰ ਇਹ ਸਿੰਪਲ ਇੱਕ ਇਨਫੈਕਸ਼ੀਅਸ ਡਿਜ਼ੀਜ਼ ਹੈ, ਜਿਵੇਂ ਅੱਜ ਕੱਲ੍ਹ ਆਮ ਆਪਾਂ ਇਨਫੈਕਸ਼ੀਅਸ ਡਿਜ਼ੀਜ਼ ਦੇਖਦੇ ਹਾਂ, ਇਹ ਵੀ ਉਸ ਤਰ੍ਹਾਂ ਦੀ ਇਨਫੈਕਸ਼ੀਅਸ ਡਿਜ਼ੀਜ਼ ਹੈ ਜਿਹਦਾ ਕਿ ਪੂਰਾ ਇਲਾਜ ਅਵੇਲੇਬਲ ਹੈ ਹੁਣ।
ਜੀ ਡਾਕਟਰ ਸਾਹਿਬ, ਜਦੋਂ ਨਾ ਆਪਾਂ ਸੁਤੰਤਰਤਾ ਸੰਗਰਾਮ ਦੇ ਬਾਰੇ ਪੜ੍ਹਦੇ ਹਾਂ, ਉਸ ਦੌਰ ਦੇ ਬਾਰੇ, ਜਾਂ ਫਿਰ ਉਸ ਵੇਲੇ ਦੀਆਂ ਲਿਖਤਾਂ, ਜਾਂ ਫਿਰ ਈਵਨ ਇਤਿਹਾਸ ਦੇ ਪੰਨੇ ਫਰੋਲਦੇ ਹਾਂ, ਉਹ ਤੋਂ ਥੋੜ੍ਹਾ ਪਿੱਛੇ ਵੀ ਚੱਲਦੇ ਹਾਂ, ਪਿਛਲੀਆਂ 2-3 ਸਦੀਆਂ 'ਚ ਕਿਤੇ ਨਾ ਕਿਤੇ ਸਾਨੂੰ ਇਸ ਤਰ੍ਹਾਂ ਦੇ ਪਾਤਰ ਵੀ ਮਿਲਦੇ ਹਾਂ ਜਿਨ੍ਹਾਂ ਦੇ ਨਾਲ ਜਾਂ ਫਿਰ ਜਿਨ੍ਹਾਂ ਨੂੰ ਇਹ ਬਿਮਾਰੀ ਹੋਈ, ਜਿਨ੍ਹਾਂ ਨੇ ਇਸ ਦੇ ਦੁੱਖ ਨੂੰ ਝੇਲਿਆ। ਅਤੇ ਫਿਰ ਇਹ ਵੀ ਕਦੇ ਕਦੇ ਆਉਂਦਾ ਕਿ ਉਦੋਂ ਮਨੁੱਖਤਾ ਮਤਲਬ ਵੀ ਕਿਸ ਦੌਰ ਵਿੱਚ ਸੀ, ਜਾਂ ਫਿਰ ਇਹ ਆਖੀਏ ਕਿ ਮੈਡੀਸਨ ਫੈਸਿਲਿਟੀ ਦੀ ਘਾਟ ਸੀ, ਜਾਂ ਫਿਰ ਕੁਝ ਲੋਕਾਂ ਨੇ ਫਿਰ ਸਹੀ ਢੰਗ ਨਾਲ ਇਸ ਨੂੰ ਸਮਝਿਆ ਹੀ ਨਹੀਂ। ਕਿਤੇ ਨਾ ਕਿਤੇ ਉਹ ਫਿਰ ਇਸ ਨੂੰ ਸਪਸ਼ਟ ਕਰਨ ਦੇ ਲਈ ਅੰਦੋਲਨ ਰੂਪੀ ਉਦੋਂ ਕੋਸ਼ਿਸ਼ਾਂ ਵੀ ਕੀਤੀਆਂ ਗਈਆਂ। ਸੋ ਅੱਜ ਵੀ ਜੇਕਰ ਦੇਖੀਏ, ਅੱਜ ਵੀ ਲੋਕਾਂ ਦੇ ਮਨਾਂ ਅੰਦਰ ਇੱਕ ਡਰ ਤਾਂ ਹੁੰਦਾ ਇਸ ਨੂੰ ਲੈ ਕੇ, ਪਰ ਫਿਰ ਵੀ ਇਹ ਕੋਈ ਇੰਨੀ ਖਤਰਨਾਕ ਕੰਡੀਸ਼ਨ 'ਚ ਨਹੀਂ ਸਾਹਮਣੇ ਆਈ। ਪਰ ਜਿਹੜੇ ਮਰੀਜ਼ ਨਾਲ ਕਿਤੇ ਹੁੰਦਾ, ਮੰਨ ਲਓ ਉਹਦੀ ਗਿਣਤੀ ਆਪਾਂ 2 ਕਹਿ ਦਈਏ ਜਾਂ 1 ਕਹਿ ਦਈਏ, ਜਿਸ ਨਾਲ ਇਹ ਚੀਜ਼ ਵਾਪਰਦੀ ਆ, ਜਿਸ ਪਰਿਵਾਰ ਨਾਲ ਇਹ ਚੀਜ਼ ਹੁੰਦੀ ਆ, ਉਹਨਾਂ ਦਾ ਆਪਣੇ ਆਪ ਵਿੱਚ ਅਤੇ ਬਾਕੀਆਂ ਦੇ ਨਾਲੋਂ ਅਲੱਗ ਕਰਕੇ ਇਸ ਨੂੰ ਉਸੇ ਚੈਪਟਰ ਦੇ ਨਾਲ ਜੋੜਨਾ, ਜਿਸ ਤਰ੍ਹਾਂ ਕਿ ਉਹਨਾਂ ਨੇ ਕਿਸੇ ਕਿਤਾਬ 'ਚ ਪੜ੍ਹਿਆ ਸੀ ਜਾਂ ਜਿਸ ਤਰ੍ਹਾਂ ਦਾ ਕਿਤੇ ਨਾ ਕਿਤੇ ਫਿਲਮਾਂ ਜਾਂ ਨਾਵਲਾਂ 'ਚ ਪੇਸ਼ ਕੀਤਾ ਗਿਆ ਸੀ।
ਜਦੋਂ ਬਿਮਾਰੀ ਦਾ ਪਤਾ ਲੱਗਿਆ ਤਾਂ ਸ਼ੁਰੂ 'ਚ ਇਹਨੂੰ ਭਾਰਤ ਸਰਕਾਰ ਨੇ ਇੱਕ ਨੈਸ਼ਨਲ ਲੈਪਰੇਸੀ ਕੰਟਰੋਲ ਪ੍ਰੋਗਰਾਮ ਵਾਂਗੂ 1955 'ਚ ਸ਼ੁਰੂ ਕੀਤਾ ਸੀ। ਉਦੋਂ ਇਹਦੀ ਇੱਕੋ ਹੀ ਦਵਾਈ ਹੁੰਦੀ ਸੀ, ਜਿਹਨੂੰ ਅਸੀਂ ਡੈਪਸੋਨ ਕਹਿੰਦੇ ਹਾਂ। ਉਹ ਦਵਾਈ ਦਾ ਕੀ ਸੀਗਾ ਕਿ ਉਹ ਬਿਮਾਰੀ ਦੇ ਜਿਹੜੇ ਜਰਾਸੀਮ ਹੈ, ਉਹਨੂੰ ਵਧਣ ਤੋਂ ਤਾਂ ਰੋਕਦੀ ਸੀ, ਪਰ ਉਹਨੂੰ ਖਤਮ ਨਹੀਂ ਸੀ ਕਰਦੀ। ਸੋ ਉਹ ਨਾਲੇ ਸਾਰੀ ਉਮਰ ਖਾਣੀ ਹੁੰਦੀ ਸੀ। ਲੋਕਾਂ 'ਚ ਥੋੜ੍ਹੀਆਂ ਅੱਗੇ ਦੀਆਂ ਜਿਹੜੀਆਂ ਪ੍ਰੋਬਲਮਸ ਆਉਂਦੀਆਂ, ਜਿਹਨੂੰ ਅਸੀਂ ਡਿਸੇਬਿਲਿਟੀਜ਼ ਜਾਂ ਡਿਫਾਰਮਿਟੀਜ਼ ਕਹਿੰਦੇ ਹਾਂ ਲੈਪਰੋਸੀ ਦੀਆਂ, ਉਹ ਵੀ ਹੋ ਜਾਂਦੀਆਂ ਸੀ ਤੇ ਉਹਨਾਂ ਮਰੀਜ਼ਾਂ ਨੂੰ ਅਲੱਗ ਰੱਖਿਆ ਜਾਂਦਾ ਸੀ, ਲੈਪਰਾ ਕਾਲੋਨੀਜ਼ 'ਚ ਰੱਖਿਆ ਜਾਂਦਾ ਸੀਗਾ। ਪਰ 1983 ਵਿੱਚ ਇਸ ਪ੍ਰੋਗਰਾਮ ਨੂੰ ਚੇਂਜ ਕਰਕੇ ਐਲੀਮੀਨੇਸ਼ਨ ਪ੍ਰੋਗਰਾਮ, ਕਿ ਇਸ ਬਿਮਾਰੀ ਨੂੰ ਜੜੋਂ ਮੁਕਾਉਣਾ ਹੈ।
ਜੀ ਜੀ
1983 ਵਿੱਚ ਇਹ ਭਾਰਤ ਸਰਕਾਰ ਦੀ ਪ੍ਰੋਗਰਾਮ ਆ ਗਿਆ ਸੀ। ਉਹਦੇ ਵਿੱਚ ਅਸੀਂ ਹੁਣ ਤਿੰਨ ਤਰ੍ਹਾਂ ਦੀਆਂ ਦਵਾਈਆਂ ਦਿੰਦੇ ਹਾਂ, ਜਿਸ ਨੂੰ ਅਸੀਂ MDT ਕਹਿੰਦੇ ਹਾਂ, ਮਲਟੀ ਡਰੱਗ ਥੈਰੇਪੀ।
ਜੀ ਜੀ
ਤਿੰਨ ਤਰ੍ਹਾਂ ਦੀਆਂ ਦਵਾਈਆਂ, ਜਿਹਦੇ ਚੋਂ ਦਵਾਈਆਂ ਹੁਣ ਇਸ ਜਿਹੜਾ ਜਰਾਸੀਮ ਹੈ, ਉਹਨੂੰ ਖਤਮ ਹੀ ਕਰ ਦਿੰਦੀਆਂ। ਉਹਦੀ ਇੱਕ ਡੋਜ਼ ਨਾਲ ਜਰਾਸੀਮ 99% ਖਤਮ ਹੋ ਜਾਂਦੇ ਆ। ਪਰ ਇਹਦਾ ਇਲਾਜ 6 ਤੋਂ 12 ਮਹੀਨੇ, ਡਿਪੈਂਡਿੰਗ ਔਨ ਕਿ ਕਿਸ ਸਟੇਜ ਤੇ ਮਰੀਜ਼ ਆਉਂਦਾ ਹੈ, ਉਹਨੂੰ 6 ਤੋਂ 12 ਮਹੀਨੇ ਸਾਨੂੰ ਦੇਣਾ ਹੁੰਦਾ।
ਜੀ ਜੀ
ਇੱਕ ਡੋਜ਼ ਨਾਲ ਉਸ ਮਰੀਜ਼ ਅੱਗੇ ਕਿਸੇ ਨੂੰ ਉਹ ਬਿਮਾਰੀ ਨਹੀਂ ਫੈਲਾ ਸਕਦਾ।
ਜੀ, ਡਾਕਟਰ ਸਾਹਿਬ, ਇਹ ਬੈਕਟੀਰੀਆ ਤੋਂ ਹੁੰਦੀ ਹੈ?
ਬੈਕਟੀਰੀਆ ਹੁੰਦਾ ਜੀ, ਮਾਈਕੋਬੈਕਟੀਰੀਅਮ ਲੈਪਰੀ ਉਹਦਾ ਨਾਮ ਹੈ ਉਸ ਬੈਕਟੀਰੀਆ ਦਾ। ਪਰ ਬਹੁਤ ਜ਼ਿਆਦਾ ਰਿਸਰਚ ਇਸ ਬੈਕਟੀਰੀਆ ਤੇ ਨਹੀਂ ਹੁੰਦੀ, ਕਿਉਂਕਿ ਇਹ ਬਹੁਤ ਜਲਦੀ ਜਲਦੀ ਗਰੋ ਨਹੀਂ ਕਰਦਾ, ਆਰਟੀਫਿਸ਼ੀਅਲ ਮੀਡੀਅਮ ਤੇ ਗਰੋ ਨਹੀਂ ਕਰਦਾ। ਇਹ ਹਿਊਮਨਸ 'ਚ ਕਰਦਾ ਹੈ, ਮੰਕੀਜ਼ 'ਚ ਜਾਂ ਇੱਕ 9 ਬੈਂਡਡ ਆਰਮਾਡਿਲੋਜ਼ ਹੁੰਦੇ ਆ, ਇੱਕ ਸਪੈਸ਼ਲ ਤਰ੍ਹਾਂ ਦਾ ਜਾਨਵਰ। ਪਰ ਬਹੁਤ ਜ਼ਿਆਦਾ ਰਿਸਰਚ ਇਸ ਤੇ ਨਹੀਂ ਹੋ ਸਕਦੀ, ਕਿਉਂਕਿ ਇਹ ਆਰਟੀਫਿਸ਼ੀਅਲ ਮੀਡੀਅਮ ਤੇ ਇਹਨੂੰ ਕਲਚਰ ਨਹੀਂ ਕੀਤਾ ਜਾ ਸਕਦਾ।
ਇਸ ਨੂੰ ਕਿਸੇ ਹੋਰ ਬਿਮਾਰੀ ਨਾਲ ਜੋੜਿਆ ਜਾ ਸਕਦਾ? ਮੰਨ ਲਓ ਟੀਬੀ ਹੋਈ ਹੈ ਕਿਸੇ ਨੂੰ, ਵੀ ਹਾਲਾਤ ਸਿਮਿਲਰ ਹੁੰਦੇ?
ਜਿਹੜਾ ਇਹ ਜਰਾਸੀਮ ਹੈ, ਇਹ ਇੱਕ ਮਾਈਕੋਬੈਕਟੀਰੀਅਮ ਜੀਨਸ ਹੁੰਦਾ ਹੈ। ਅਸੀਂ ਜਦੋਂ ਵੀ ਸਾਇੰਸ 'ਚ ਪੜ੍ਹਦੇ ਹਾਂ, ਜੀਨਸ ਪੜ੍ਹਦੇ ਹਾਂ, ਫਿਰ ਅੱਗੇ ਸਪੀਸ਼ੀ ਪੜ੍ਹਦੇ ਹਾਂ। ਜੀਨਸ ਮਾਈਕੋਬੈਕਟੀਰੀਅਮ ਦੋਨੋਂ ਸੇਮ ਹੈ, ਪਰ ਅੱਗੇ ਇੱਕ ਆ ਜਾਂਦਾ ਹੈ ਟਿਊਬਰਕਲੋਸਿਸ ਦਾ, ਇੱਕ ਆ ਜਾਂਦਾ ਲੈਪਰੇਸੀ ਦਾ।
ਜੀ ਜੀ
ਇਹ ਬਿਲੋਂਗ ਇੱਕੋ ਫੈਮਿਲੀ ਨੂੰ ਕਹਿ ਦੋ ਕਰਦੇ ਆ, ਪਰ ਅੱਗੇ ਜਿਹੜੀ ਇਹ ਬਿਮਾਰੀਆਂ ਕਰਦੇ ਆ, ਉਹ ਇੱਕ ਦੂਜੇ ਨਾਲ ਬਿਲਕੁਲ ਵੀ ਰਲਦੀਆਂ ਨਹੀਂ ਹੁੰਦੀਆਂ।
ਜੀ, ਕਈ ਵਾਰ ਇਹ ਹੁੰਦਾ ਕਿ ਕੁਝ ਲੱਛਣ ਏਜ ਮੁਤਾਬਕ ਵੀ ਹੋ ਸਕਦੇ ਆ, ਕਿਉਂਕਿ ਅਸੀਂ ਇਹਦੇ ਵਿੱਚ ਸਕਿਨ ਨੂੰ ਵੀ ਸ਼ਾਮਲ ਕਰਦੇ ਹਾਂ, ਜਾਂ ਫਿਰ ਕੋਈ ਟਰੀਟਮੈਂਟ ਦੇ ਹਿਸਾਬ ਨਾਲ ਵੀ ਹੋ ਜਾਂਦਾ ਕਿ ਲੱਛਣ ਤੋਂ ਬਾਅਦ ਬੰਦਾ ਖੁਦ ਹੀ ਡਰ ਜਾਵੇ ਕਿ ਇਹ ਕੀ ਹਾਲਾਤ ਬਣ ਗਿਆ। ਮੰਨ ਲਓ ਕੁਝ ਲੱਛਣ ਕਿਸੇ ਹੋਰ ਬਿਮਾਰੀ ਦੇ ਜੇਕਰ ਮੈਚ ਕਰਦੇ ਹੋਣ।
ਲੈਪਰਸੀ ਲਈ ਜਾਂ ਕੁਸ਼ਟ ਰੋਗ ਲਈ ਮੁੱਢਲੇ ਜਿਹੜੇ ਲੱਛਣ ਹੈਗੇ ਆ, ਉਹ ਹੁੰਦਾ ਸਰੀਰ ਦੇ ਉੱਤੇ ਸਫੇਦ ਹਲਕੇ ਰੰਗ ਦੇ ਜਾਂ ਲਾਲ ਰੰਗ ਦੇ ਵੀ ਸੁੰਨ ਚਕਤੇ ਜੇ ਬਣ ਜਾਂਦੇ ਆ। ਬਾਹਾਂ ਤੇ, ਫੇਸ ਤੇ, ਪਿੰਡੇ ਤੇ, ਕਿਤੇ ਵੀ ਹੋ ਸਕਦੇ ਆ। ਪਰ ਉਹ ਉਹਨਾਂ 'ਚ ਜਾਂ ਤਾਂ ਉਹ ਪੂਰੀ ਤਰ੍ਹਾਂ ਸੁੰਨ ਹੁੰਦੇ ਆ ਜਾਂ ਹਲਕਾ ਉਹਦੇ 'ਚ ਸਾਨੂੰ ਪਤਾ ਨਹੀਂ ਲੱਗਦਾ। ਜਦੋਂ ਇਹ ਮਰੀਜ਼ ਨੂੰ ਹੋਵੇ ਤਾਂ ਉਹਨੂੰ ਉਹਦੇ ਬਾਰੇ ਥੋੜ੍ਹਾ ਸਤਰਕ ਰਹਿਣਾ ਚਾਹੀਦਾ ਹੈ। ਆਪਣਾ ਏਰੀਆ 'ਚ ਆਪਣੇ ਕੋਈ ਹੈਲਥ ਵਰਕਰਸ ਹੈ, ਉਹਨਾਂ ਨੂੰ ਮਿਲਣਾ ਚਾਹੀਦਾ ਅਤੇ ਜੇ ਉਹਨਾਂ ਨੂੰ ਵੀ ਲੱਗਦਾ ਹੈ ਕਿ ਹਾਂ, ਇਹ ਲੈਪਰਸੀ ਦੀ ਨਿਸ਼ਾਨੀ ਹੋ ਸਕਦੀ ਹੈ, ਤਾਂ ਫਿਰ ਉਹਨਾਂ ਨੂੰ ਅੱਗੇ ਜਾ ਕੇ ਮਾਹਰ ਡਾਕਟਰਾਂ ਨੂੰ, ਸਿਵਲ ਹਸਪਤਾਲਾਂ 'ਚ ਸਕਿਨ ਦੇ ਡਾਕਟਰ ਹੁੰਦੇ ਹੈ ਜਾਂ ਹੋਰ ਵੀ ਕੋਈ, ਜੇ ਨਹੀਂ ਵੀ ਹੈ ਤਾਂ ਕੋਈ ਵੀ ਡਾਕਟਰ, ਕਿਉਂਕਿ MBBS level 'ਤੇ ਤਾਂ ਇਹ ਸਭ ਨੂੰ ਹੀ ਪੜ੍ਹਾਇਆ ਜਾਂਦਾ, ਹਰ ਡਾਕਟਰ ਇਹਦੀ ਪਛਾਣ ਕਰ ਸਕਦਾ। ਸਿਰਫ ਇਹਦੇ ਅੱਗੇ ਰਿਸਰਚ ਲਈ ਇਹਨਾਂ ਨੂੰ ਮੈਡੀਕਲ ਕਾਲਜ ਵੀ ਜਾਂ ਭੇਜਿਆ ਜਾ ਸਕਦਾ ਹੈ ਤਾਂ ਕਿ ਉੱਥੇ ਪੂਰਾ ਇਹਨਾਂ ਨੂੰ ਫਿੱਟ ਕੀਤਾ ਜਾਵੇ ਵੀ ਇਹ ਕਿਸ ਕੈਟੇਗਰੀ 'ਚ ਆਉਂਦੇ ਆ ਤੇ ਇਹਨਾਂ ਨੂੰ ਕਿਸ ਲੈਵਲ ਦੀ ਦਵਾਈ ਦੀ ਜ਼ਰੂਰਤ ਹੈ।
ਇਹਦਾ ਮਤਲਬ ਇਹ ਹੋਇਆ ਡਾਕਟਰ ਸਾਹਿਬ ਕਿ ਜਿਹੜੇ ਆਮ ਲੋਕ ਆ, ਉਹਨਾਂ ਦੇ ਵਿੱਚ ਇਹ ਧਾਰਨਾ ਹੋਣੀ ਜ਼ਰੂਰੀ ਆ ਕਿ ਸਪਸ਼ਟਤਾ ਹੋਣੀ ਜ਼ਰੂਰੀ ਆ ਕਿ ਕਿਹੜੀ ਚੀਜ਼ ਕਾਰਨ ਇਹ ਹੁੰਦੇ ਆ, ਕਿਵੇਂ ਨਹੀਂ ਹੁੰਦੇ। ਵੱਡਾ ਸਵਾਲ ਹੈ ਕਿ ਇਹ ਬਿਮਾਰੀ ਕਿਹਨਾਂ ਕਾਰਨਾਂ ਕਰਕੇ ਹੁੰਦੀ ਆ, ਕਿਹਨਾਂ ਕਾਰਨਾਂ ਕਰਕੇ ਨਹੀਂ ਹੁੰਦੀ?
ਕਾਰਨ ਇਹ ਹੁੰਦਾ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਬਿਮਾਰੀ ਬਹੁਤ ਹੌਲੀ ਫੈਲਦੀ ਹੈ। ਜੇ ਕਿਸੇ ਨੂੰ, ਮਰੀਜ਼ ਨੂੰ ਹੈ ਔਰ ਉਹਦਾ ਇਲਾਜ ਨਹੀਂ ਹੋਇਆ ਔਰ ਉਹਦਾ ਪਰਿਵਾਰ, ਅਸੀਂ ਕਹਿ ਲੈਂਦੇ ਹਾਂ ਨਾ, ਕਈ ਤਾਂ ਹਵਾਦਾਰ ਖੁੱਲ੍ਹੇ ਕਮਰਿਆਂ 'ਚ ਹਰ ਬੰਦੇ ਨੂੰ ਆਪਣਾ ਆਪਣਾ ਕਮਰਾ ਹੈ। ਜੇ ਕਿਤੇ ਕੋਈ ਇਕੱਠ 'ਚ ਪੰਜ ਸੱਤ ਜਣੇ, ਜਿਹਦੇ 'ਚ ਹਵਾਦਾਰ ਵੀ ਕਮਰਾ ਨਹੀਂ ਹੈ, ਉੱਥੇ ਧੁੱਪ ਵੀ ਨਹੀਂ ਆਉਂਦੀ ਹੈ, ਉੱਥੇ ਦੂਜਿਆਂ ਨੂੰ ਫੈਲਣ ਦੀ ਹੁੰਦੀ ਹੈ। ਜਾਂ ਜਿਹੜੇ ਦੂਜੇ ਕੁਪੋਸ਼ਿਕ ਹੈ, ਉਹਨਾਂ 'ਚ ਨਿਊਟ੍ਰੀਸ਼ਨ ਪੂਰੀ ਨਹੀਂ ਹੈ, ਉਹ ਪੋਸ਼ਕ ਖਾਣਾ ਨਹੀਂ ਖਾ ਰਹੇ ਹੈ, ਕਿਸੇ ਵੀ ਤਰ੍ਹਾਂ ਦਾ ਨਿਊਟ੍ਰੀਸ਼ਨਲ ਡੈਫੀਸ਼ੀਐਂਸੀਜ਼ ਹੋ ਜਾਂਦੀਆਂ, ਉਹਨਾਂ ਨੂੰ ਇਹ ਹੋਣ ਦੇ ਚਾਂਸਸ ਜ਼ਿਆਦਾ ਹੈ।
ਕੀ ਵੈਦਰ ਵੀ ਇਸ ਵਿੱਚ ਕੋਈ ਇਫੈਕਟ ਮੰਨਿਆ ਜਾਂਦਾ?
ਵੈਦਰ ਦਾ ਜਰਨੀ ਇੰਨਾ ਤਾਂ ਕੋਈ ਖਾਸ ਫਰਕ ਨਹੀਂ ਹੁੰਦਾ। ਸਾਨੂੰ ਹਰ ਮੌਸਮ 'ਚ ਹੀ ਪੇਸ਼ੈਂਟ ਆਉਂਦੇ, ਕਿਉਂਕਿ ਤੁਹਾਨੂੰ ਮੈਂ ਦੱਸਿਆ ਵੀ 3 ਤੋਂ 5 ਸਾਲ ਲੱਗ ਜਾਂਦੇ ਆ। ਸੋ ਇਸ ਕਰਕੇ ਵੈਦਰ ਦਾ ਸਾਨੂੰ ਇਹਦੇ 'ਚ ਨਹੀਂ ਕੋਈ ਜ਼ਿਆਦਾ ਰੋਲ ਹੁੰਦਾ, ਕਿਉਂਕਿ ਇਹ ਬਿਮਾਰੀ ਤਾਂ ਹਰ ਟਾਈਮ ਹੀ ਹੁੰਦੀ ਹੈ।
ਜਿਵੇਂ ਨਾ ਆਮ ਤੌਰ 'ਤੇ ਕੋਈ ਵੀ ਬਿਮਾਰੀ ਆ, ਜਨਰਲੀ ਅਸੀਂ ਗੱਲ ਕਰਦੇ ਹਾਂ, ਜਦੋਂ ਕੇਸ ਸਟੱਡੀ ਹੁੰਦਾ ਉਹਦੇ ਬਾਰੇ ਸੋਚਿਆ ਜਾਂਦਾ ਕਿ ਇਹਦਾ ਵਰਕ ਕੰਡੀਸ਼ਨਸ ਕੀ ਨੇ ਜਾਂ ਫਿਰ ਇਹਦਾ ਏਜ ਗਰੁੱਪ ਕੀ ਆ। ਇਹ ਚੀਜ਼ਾਂ ਜਦੋਂ ਇਸ ਤਰ੍ਹਾਂ ਦਾ ਪੇਸ਼ੈਂਟ ਹੈ, ਕੀ ਉਦੋਂ ਵੀ ਅਹਿਮੀਅਤ ਰੱਖਦੀਆਂ ਨੇ ਕਿ ਜਦੋਂ ਸਟੱਡੀ ਕੀਤੀ ਜਾਂਦੀ ਹੈ ਕਿ ਕੰਮ ਕਿੱਥੇ ਕਿੱਥੇ ਕਰਦਾ ਸੀ, ਕੀ ਕੀ ਖਾਂਦਾ ਸੀ, ਜਾਂ ਫਿਰ ਇਹਦਾ ਏਜ ਗਰੁੱਪ ਆ, ਫਿਰ ਉਹ ਰਿਕਵਰੀ 'ਚ ਕਿੰਨਾ ਕੁ ਇਹ ਅਸਰ ਪਾਉਂਦਾ?
ਯੰਗਰ ਏਜ ਗਰੁੱਪ 'ਚ ਹੁੰਦੇ ਆ ਜੀ, ਜਿਵੇਂ ਆਪਾਂ ਕਹਿ ਲਓ 25 ਸਾਲ ਤੋਂ ਲੈ ਕੇ 45 50 ਸਾਲ ਦੇ ਲੋਕਾਂ 'ਚ, ਪਰ ਹਾਂ, ਹਰ ਏਜ ਦੇ ਲੋਕਾਂ 'ਚ ਇਹ ਬਿਮਾਰੀ ਪਾਈ ਜਾਂਦੀ ਹੈ। ਬਹੁਤ ਛੋਟੇ ਬੱਚਿਆਂ 'ਚ ਤਕਰੀਬਨ ਅਸੀਂ ਨਹੀਂ ਦੇਖਦੇ। ਜੇ ਉਹ ਕਿਸੇ 'ਚ ਹੈ ਤਾਂ ਸਾਨੂੰ ਸਤਰਕ ਹੋਣਾ ਚਾਹੀਦਾ ਵੀ ਉੱਥੇ ਕਾਫੀ ਲੋਕਾਂ ਨੂੰ ਹੋਊਗੀ ਤਾਂ ਹੀ ਬੱਚਿਆਂ ਨੂੰ ਹੋ ਰਹੀ ਹੈ। ਠੀਕ ਹੈ, ਬਾਕੀ ਅਦਰਵਾਈਜ਼ ਇਹ ਐਡਲਟਸ ਦੀ 'ਚ ਹੀ ਹੁੰਦੀ ਹੈ।
ਸਾਡੇ ਜੇ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ ਪੰਜਾਬ ਸਟੇਟ 'ਚ ਬਿਮਾਰੀ ਬਹੁਤ ਜ਼ਿਆਦਾ ਨਹੀਂ ਪਾਈ ਜਾਂਦੀ। ਇਹ ਕੁਝ ਸਟੇਟਸ ਜਿਵੇਂ ਬਿਹਾਰ, ਆਂਧਰਾ ਪ੍ਰਦੇਸ਼, ਛੱਤੀਸਗੜ੍ਹ, ਯੂਪੀ, ਉਹਨਾਂ 'ਚ ਹੈ। ਔਰ ਕਿਉਂਕਿ ਹੁਣ ਅਸੀਂ ਅੱਜ ਕੱਲ੍ਹ ਆਦਮੀ ਨੂੰ ਕਿਤੇ ਰੋਕ ਤਾਂ ਸਕਦੇ ਨਹੀਂ, ਕੰਮ ਲਈ, ਵੈਸੇ ਘੁੰਮਣ ਲਈ ਵੀ ਲੋਕ ਹਰ ਜਗ੍ਹਾ ਜਾਂਦੇ ਹੈ।
ਜੀ ਜੀ
ਤੇ ਜਿਹੜੀ ਮਾਈਗ੍ਰੇਸ਼ਨ ਆਫ ਪੋਪੂਲੇਸ਼ਨ ਹੈ, ਉਹਦੇ ਕਰਕੇ ਹੁਣ ਹੋਰ ਸਟੇਟਾਂ 'ਚ ਵੀ ਹੈ। ਹੋ ਸਕਦਾ ਹੈ ਕਿ ਕੋਈ ਬੰਦਾ ਆਮ ਤੌਰ 'ਤੇ ਇੱਥੇ ਹੀ ਰਹਿੰਦਾ ਹੋਵੇ, ਪਰ ਕਦੇ 2-4 ਮਹੀਨੇ ਘਰ ਜਾਂਦਾ ਹੈ, ਹਰ ਸਾਲ ਜਾਂਦਾ ਹੈ, ਜਾਂ ਉੱਥੇ ਉਹਦੇ ਪਰਿਵਾਰ 'ਚ ਕਿਸੇ ਨੂੰ ਹੈ ਤਾਂ ਉੱਥੋਂ ਆ ਸਕਦੀ ਹੈ, ਜਾਂ ਉੱਥੋਂ ਦਾ ਕੋਈ ਲੋਕ ਬਿਮਾਰੀ ਲੈ ਕੇ ਇੱਥੇ ਹੈਗੇ ਹੈ ਔਰ ਇੱਥੇ ਆਪਣੇ ਉਹ ਇਕੱਠ 'ਚ ਕਿਤੇ ਰਹਿੰਦੇ ਆ, ਇੱਕੋ ਹੀ ਕਮਰੇ 'ਚ ਜ਼ਿਆਦਾ ਲੋਕ ਰਹਿੰਦੇ ਆ, ਉਹਨਾਂ 'ਚ ਕਈ ਵਾਰੀ ਇਹ ਪਾਈ ਜਾਂਦੀ ਹੈ।
ਕਿਉਂਕਿ ਨਾ ਜਦੋਂ ਕਰੋਨਾ ਆਇਆ ਸੀ, ਕਰੋਨਾ ਦੇ ਨਾਲ ਵੀ ਇਹੀ ਚੀਜ਼ਾਂ ਜੁੜ ਗਈਆਂ ਸੀ ਕਿ ਲੋਕ ਨਾ ਜੇਕਰ ਕੋਈ ਪੇਸ਼ੈਂਟ ਸੀ ਜਾਂ ਉਹ ਪਰਿਵਾਰ ਹੈ, ਈਵਨ ਉਹ ਸ਼ਹਿਰ ਜਾਂ ਪਿੰਡ ਆ, ਉਸ ਚੀਜ਼ ਤੋਂ ਗੁਰੇਜ਼ ਕਰਨ ਲੱਗੇ ਸੀਗੇ। ਲੋਕਾਂ ਨੂੰ ਇਹ ਹੁੰਦਾ ਸੀ ਕਿ ਉਹਦੇ ਨਾਲ ਇੱਕ ਭੇਦਭਾਵ ਉਦੋਂ ਕਾਫੀ ਸ਼ੁਰੂ ਵਿੱਚ ਇਹ ਸੀ। ਹਾਲਾਂਕਿ ਉਹ ਤੋਂ ਬਾਅਦ ਠੀਕ ਹੈ, ਸਪਸ਼ਟ ਵੀ ਕੀਤਾ ਗਿਆ ਕਿ ਇਸ ਤਰ੍ਹਾਂ ਭੇਦਭਾਵ ਕਰਨ ਦੀ ਲੋੜ ਨਹੀਂ ਹੁੰਦੀ ਹੁਣ, ਕਿਉਂਕਿ ਤੁਸੀਂ ਜਿਸ ਤਰ੍ਹਾਂ ਆਖਿਆ ਕਿ ਅਸੀਂ ਟਰੈਵਲ ਬਹੁਤ ਕਰਦੇ ਹਾਂ, ਸਾਡੇ ਲੋਕੀ ਹੋਰ ਸਟੇਟਾਂ 'ਚ ਵੀ ਜਾਂਦੇ ਹਾਂ ਜਾਂ ਫਿਰ ਹੋਰ ਕੰਟਰੀਜ਼ ਦੀ ਗੱਲ ਕਰੀਏ, ਮੰਨ ਲਓ ਕੋਈ ਮਾਈਨਰ ਕਿਤੇ ਚਾਂਸ ਹੈ, ਕਿਤੇ ਕੋਈ ਇਸ ਤਰ੍ਹਾਂ ਦਾ ਪੇਸ਼ੈਂਟ ਉਸ ਬੱਸ ਦੇ ਵਿੱਚ ਜਾਂ ਉਸ ਟ੍ਰੇਨ ਦੇ ਵਿੱਚ ਜਾਂ ਫਿਰ ਜਿੱਥੇ ਠਹਿਰੇ ਹੋਏ ਆ ਉਸ ਜਗ੍ਹਾ 'ਤੇ ਹੈ ਜਾਂ ਸੀ, ਉਹ ਚੀਜ਼ਾਂ ਨੇ ਜਿਹੜੀਆਂ ਕਿ ਇਸ ਚੀਜ਼ ਤੋਂ ਵੀ ਬਿਮਾਰੀ ਗਏ ਹੋਏ ਬੰਦੇ ਵੱਲ ਟਰੈਵਲ ਕਰ ਸਕਦੀ ਆ?
ਸਰ, ਮੈਂ ਜਿਵੇਂ ਦੱਸਿਆ ਕਿ ਬਿਮਾਰੀ ਨੂੰ ਹੋਣ ਨੂੰ ਹੀ ਬਹੁਤ ਟਾਈਮ ਲੱਗ ਜਾਂਦਾ ਹੈ। ਸਾਡੇ ਸਰੀਰ ਦੇ ਅੰਦਰ ਬਹੁਤ ਸ਼ਕਤੀ ਹੈ ਬਿਮਾਰੀਆਂ ਨਾਲ ਲੜਨ ਦੀ। ਸਾਡੀ ਸਰੀਰ ਦੀ ਆਪਣੀ ਇੱਕ ਆਰਮੀ ਹੈ ਜਿਹਨੂੰ ਅਸੀਂ ਇਮਿਊਨਿਟੀ ਕਹਿੰਦੇ ਹਾਂ।
ਜੀ ਜੀ
ਉਹਦਾ ਕੰਮ ਹੈ ਕਿ ਕੋਈ ਵੀ ਬਿਮਾਰੀ ਆ ਰਹੀ ਹੈ, ਅਸੀਂ ਉਹਨੂੰ ਰੋਕਣਾ ਹੈ।
ਜੀ ਜੀ
ਹਾਂ, ਇਹ ਹੈ ਕਿ ਜੇ ਬਿਮਾਰੀ ਹੀ ਬਹੁਤ ਜ਼ਿਆਦਾ ਆ ਗਈ, ਹੁਣ ਜਿਵੇਂ ਤੁਸੀਂ ਕਰੋਨਾ ਦੀ ਗੱਲ ਕੀਤੀ, ਉਹ ਵਾਇਰਸ ਹੀ ਇੰਨਾ ਸਟਰੋਂਗ ਸੀਗਾ ਕਿ ਉਹ ਹਰ ਇੱਕ ਦੀ ਇਮਿਊਨਿਟੀ ਨੂੰ ਖਤਮ ਕਰ ਰਿਹਾ ਸੀਗਾ।
ਜੀ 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 ਜੀ
ਇਹ ਬੈਕਟੀਰੀਆ ਇੰਨਾ ਸਟਰੋਂਗ ਨਹੀਂ ਹੈ।
ਤੁਸੀਂ ਆਖਿਆ
ਇਹ ਬੈਕਟੀਰੀਆ ਆਉਂਦਾ ਹੈ ਤੇ ਸਾਡੀ ਬਾਡੀ ਦੀ ਇਮਿਊਨਿਟੀ ਬਹੁਤ ਅੱਛੀ ਹੁੰਦੀ ਹੈ। ਸਾਡੀ ਬਾਡੀ ਦੀ ਇਮਿਊਨਿਟੀ ਡਿਪੈਂਡ ਕਰਦੀ ਹੈ ਕਿ ਸਾਡਾ ਪੋਸ਼ਣ ਕਿਸ ਤਰ੍ਹਾਂ ਦਾ ਹੈ, ਸਾਡੀ ਸਿਹਤ ਅਦਰਵਾਈਜ਼ ਕਿਸ ਤਰ੍ਹਾਂ ਹੈ। ਜੇ ਸਾਡੀ ਸਿਹਤ ਅੱਛੀ ਹੈ, ਸਾਡਾ ਪੋਸ਼ਣ ਅੱਛਾ ਹੈ, ਤਾਂ ਇਹ ਬਿਮਾਰੀ ਸਾਨੂੰ ਨਹੀਂ ਲੱਗਦੀ। ਸਾਡੀ ਬਾਡੀ ਦੀ ਇਮਿਊਨਿਟੀ ਉਹਨੂੰ ਟੇਕ ਕੇਅਰ ਕਰ ਲੈਂਦੀ ਹੈ, ਉਹ ਨਹੀਂ ਹੋਣ ਦਿੰਦੀ। ਜੇ ਉਹ ਨਹੀਂ ਹੈ ਤਾਂ ਫਿਰ ਲੰਬੇ ਟਾਈਮ ਲਈ ਹੁੰਦਾ। ਜੇ ਆਪਾਂ ਕਹਿੰਦੇ ਕਿ ਅਸੀਂ ਕਿਤੇ ਵਿਜ਼ਿਟ ਕਰਨ ਗਏ ਸੀ, ਇੱਕ ਵਿਜ਼ਿਟ, ਦੋ ਵਿਜ਼ਿਟ ਨਾਲ ਇਹ ਚੀਜ਼ ਇਸ ਤਰ੍ਹਾਂ ਬਹੁਤ, ਉਹ ਤਾਂ ਫਿਰ ਦੇਖੋ ਅੱਗੇ ਰੱਬ ਦੀ ਮਰਜ਼ੀ ਹੈ, ਜੇ ਕਿਸੇ ਨੂੰ ਹੋਣੀ ਹੈ ਤਾਂ ਅਸੀਂ ਫਿਰ ਉਹ ਰੋਕ ਵੀ ਨਹੀਂ ਸਕਦੇ ਫਿਰ।
ਜੀ ਡਾਕਟਰ ਸਾਹਿਬ, ਜਦੋਂ ਪੇਸ਼ੈਂਟ ਹੈ ਉਹ ਹਜੇ ਡਾਊਟ ਵਿੱਚ ਹੁੰਦਾ ਹੈ ਜਾਂ ਫਿਰ ਉਹਨੂੰ ਕਨਫਰਮ ਜਿਹਾ ਹੁੰਦਾ ਵੀ ਸ਼ਾਇਦ ਇਹ ਬਿਮਾਰੀ ਹੋ ਰਹੀ ਆ, ਜਿਵੇਂ ਤੁਸੀਂ ਆਖਿਆ ਕਿ ਇੱਕ ਅਰਸਾ ਲੱਗਦਾ, ਫਿਰ ਵੀ 4-5 ਸਾਲ ਲੱਗਦੇ ਆ ਸਾਰੇ ਲੱਛਣ ਡਿਟੈਕਟ ਹੋਣ ਦੇ ਵਾਸਤੇ। ਮਰੀਜ਼ ਨੂੰ ਕਿਸ ਢੰਗ ਨਾਲ ਦੱਸਿਆ ਜਾਂਦਾ ਜਾਂ ਫਿਰ ਉਹਦੀ ਖੁਦ ਦੀ ਜਿਹੜੀ ਮਨੋਦਸ਼ਾ ਹੁੰਦੀ ਆ, ਉਹਦੇ ਮਨੋਬਲ ਨੂੰ ਵੀ ਸਟਰੋਂਗ ਕਰਕੇ ਰੱਖਣਾ ਹੁੰਦਾ, ਫਿਰ ਉਹ ਤੋਂ ਬਾਅਦ ਤੁਸੀਂ ਟ੍ਰੀਟਮੈਂਟ ਦਿੰਦੇ ਹੋ, ਇਹ ਸਾਰਾ ਪ੍ਰੋਸੈਸ ਕਿਸ ਤਰ੍ਹਾਂ ਚੱਲਦਾ?
ਦੇਖੋ, ਜਦੋਂ ਵੀ ਮਰੀਜ਼ ਇਸ ਤਰ੍ਹਾਂ ਦਾ ਕੋਈ ਵੀ, ਜਿਵੇਂ ਤੁਹਾਨੂੰ ਮੈਂ ਦੱਸਿਆ, ਸੁੰਨ ਜਾਂ ਹਲਕੇ ਜਾਂ ਸਫੇਦ ਰੰਗ ਦਾ ਕੋਈ ਸੁੰਨ ਨਿਸ਼ਾਨ ਹੈ ਜਾਂ ਲਾਲ ਨਿਸ਼ਾਨ ਹੈ ਜਾਂ ਉਹਦੀਆਂ ਨਸਾਂ ਫੁੱਲੀਆਂ ਹੋਈਆਂ ਜਿਹੜੀਆਂ ਉਹਨੂੰ ਮਹਿਸੂਸ ਹੋ ਰਹੀ ਹੈ ਜਾਂ ਕਿਤੇ ਝਨਝਨਾਹਟ ਹੁੰਦੀ ਹੈ, ਇਸ ਤਰ੍ਹਾਂ ਦੇ ਵੀ ਕਦੀ ਲੱਛਣ ਲੈ ਕੇ ਮਰੀਜ਼ ਆ ਜਾਂਦੇ ਆ। ਪਹਿਲਾਂ ਅਸੀਂ ਅੱਛੀ ਤਰ੍ਹਾਂ ਉਹਨਾਂ ਨੂੰ ਇੱਕ ਕੌਨਫੀਡੈਂਸ਼ੀਅਲਿਟੀ ਨਾਲ, ਪ੍ਰਾਈਵੇਸੀ ਨਾਲ ਉਹਨਾਂ ਨੂੰ ਜਾਂਚਿਆ ਜਾਂਦਾ। ਕਾਫੀ ਹੱਦ ਤੱਕ ਤਾਂ ਕਲੀਨਿਕਲੀ ਅਸੀਂ ਡਾਇਗਨੋਸ ਕਰ ਲੈਂਦੇ ਹਾਂ, ਪਰ ਫਿਰ ਇਹਦੇ ਅੱਗੇ ਟੈਸਟ ਕੀਤੇ ਜਾਂਦੇ ਆ। ਉਹਦੇ ਅਸੀਂ ਇਹਨੂੰ ਜਰਾਸੀਮ ਨੂੰ ਦੇਖਣ ਲਈ ਕਿ ਉਹਦੇ ਸਰੀਰ 'ਚ ਹੈ ਕਿ ਨਹੀਂ, ਅਸੀਂ ਇੱਕ ਸਲਿਟ ਸਕਿਨ ਸਮੀਅਰ ਕਰਦੇ ਹਾਂ ਜਾਂ ਅਸੀਂ ਉਹਦੇ ਜਿਹੜੇ ਚਮੜੀ ਦਾ ਪੀਸ ਹੈ ਉੱਥੋਂ ਛੋਟਾ ਜਿਹਾ ਬਾਇਓਪਸੀ ਕਰਦੇ ਹਾਂ, ਜਿਹਨੂੰ ਅਸੀਂ ਮਾਈਕਰੋਸਕੋਪ ਦੇ ਅੰਡਰ ਲਗਾ ਕੇ ਦੇਖਦੇ ਹਾਂ। ਫਿਰ ਮਾਈਕਰੋਸਕੋਪ ਅਸੀਂ ਨਾਲ ਦੇਖ ਕੇ ਅਸੀਂ ਉਸ ਬੈਕਟੀਰੀਆ ਨੂੰ ਮਾਈਕਰੋਸਕੋਪ ਦੇ ਅੰਡਰ ਦੇਖ ਲੈਂਦੇ ਹਾਂ।
ਜੀ ਜੀ
ਫਿਰ ਉਹਦੀ ਅਸੀਂ ਕੈਟੇਗਰਾਈਜੇਸ਼ਨ ਕਰਦੇ ਹਾਂ, ਜਿਹਨੂੰ ਅਸੀਂ ਕਹਿੰਦੇ ਹਾਂ ਪੋਸੀ ਬੈਸਿਲਰੀ ਜਾਂ ਮਲਟੀ ਬੈਸਿਲਰੀ। ਮਲਟੀ ਮਤਲਬ ਜਿਹਦੇ 'ਚ ਜਰਾਸੀਮ ਬਹੁਤ ਜ਼ਿਆਦਾ ਹੈਗੇ ਆ, ਉਹਨੂੰ ਅਸੀਂ ਮਲਟੀ ਬੈਸਿਲਰੀ ਕਹਿੰਦੇ ਹਾਂ। ਜਿਹਦੇ 'ਚ ਜਰਾਸੀਮ ਘੱਟ ਪਾਏ ਜਾਂਦੇ, ਉਹਨੂੰ ਅਸੀਂ ਪੋਸੀ ਬੈਸਿਲਰੀ ਕਹਿੰਦੇ ਹਾਂ। ਤੇ ਉਹਦੇ ਹਿਸਾਬ ਨਾਲ ਹੀ ਅਸੀਂ ਜਾਂ ਉਹਨਾਂ ਨੂੰ 6 ਮਹੀਨੇ ਜਾਂ 12 ਮਹੀਨੇ ਦੀ ਦਵਾਈ ਦੇ ਉੱਤੇ ਪਾ ਦਿੰਦੇ ਹਾਂ। ਕਦੇ ਕਦੇ ਸਾਨੂੰ ਉਹਨਾਂ ਦੇ ਛਾਤੀ ਦਾ ਐਕਸ-ਰੇ ਉਹ ਵੀ ਕਰਵਾਉਣਾ ਪੈਂਦਾ ਹੈ ਦੇਖਣ ਲਈ ਵੀ ਕਿਤੇ ਹੋਰ ਤਾਂ ਨਹੀਂ ਹੈ। ਤੇ ਉਹ ਜਿਹੜੇ ਵੀ ਹੁੰਦੇ ਆ, ਅਸੀਂ ਰਿਕੁਇਜ਼ਿਟ ਟੈਸਟ ਕਰਦੇ ਹਾਂ, ਫਿਰ ਉਹਨੂੰ ਡਾਇਗਨੋਸ ਕਰਦੇ ਹਾਂ ਤੇ ਉਹਦਾ ਇਲਾਜ ਸ਼ੁਰੂ ਕਰ ਦਿੰਦੇ ਹਾਂ। ਉਹਦੇ ਕੁਝ ਖੂਨ ਦੇ ਟੈਸਟ ਕਰਾਉਣੇ ਪੈਂਦੇ ਆ ਕਿਉਂਕਿ ਜਿਹੜੀਆਂ ਅਸੀਂ ਦਵਾਈਆਂ ਉਹਨਾਂ ਨੂੰ ਦੇਣੀ ਹੈ, ਉਹ ਲੰਬੇ ਟਾਈਮ ਲਈ ਦੇਣੀ ਹੈ। ਫਿਰ ਅਸੀਂ ਇਹ ਵੀ ਦੇਖਣਾ ਹੈ ਕਿ ਉਹਦਾ ਲਿਵਰ, ਉਹਨਾਂ ਦੀ ਕਿਡਨੀ, ਉਹਨਾਂ ਦੇ ਬਲੱਡ 'ਚ ਰਿਕੁਇਜ਼ਿਟ ਸਭ ਠੀਕ ਹੈ। ਜੇ ਉਹਨਾਂ ਦਾ ਹੀਮੋਗਲੋਬਿਨ ਘੱਟ ਹੈ, ਅਸੀਂ ਫਿਰ ਉਹ ਖੁਰਾਕ ਰਾਹੀਂ ਜਾਂ ਆਇਰਨ ਦੀਆਂ ਗੋਲੀਆਂ ਲਈ ਵੀ ਪੂਰਾ ਕਰਦੇ ਹਾਂ ਵੀ ਤਾਂ ਕਿ ਉਹ ਬੰਦਾ, ਉਹਦੀ ਇਮਿਊਨਿਟੀ ਵੀ ਵੱਧ ਜਾਏ। ਜਿੰਨਾ ਸਰੀਰ ਆਪਣੇ ਆਪ ਨੂੰ ਠੀਕ ਰੱਖ ਸਕੇਗਾ, ਉਨਾ ਹੀ ਉਹ ਦਵਾਈ ਬੈਟਰ ਕੰਮ ਕਰਦੀ ਹੈ।
ਅੱਛਾ ਡਾਕਟਰ ਸਾਹਿਬ,
ਔਰ ਇਹ ਸਾਰੀ ਦਵਾਈ ਮੈਂ ਦੱਸਣਾ ਚਾਹੂੰਗੀ ਕਿ ਸਰਕਾਰ ਵੱਲੋਂ ਬਿਲਕੁਲ ਮੁਫਤ ਸਰਕਾਰੀ ਹਸਪਤਾਲਾਂ 'ਚ ਦਿੱਤੀ ਜਾਂਦੀ ਔਰ ਸਾਰੇ ਟੈਸਟ ਵੀ ਇਹਦੇ ਫ੍ਰੀ ਕੀਤੇ ਜਾਂਦੇ ਆ।
ਡਾਕਟਰ ਸਾਹਿਬ, ਦਵਾਈ ਕਿੰਨਾ ਕੁ ਲੰਬਾ ਸਮਾਂ ਚੱਲਦੀ ਹੈ?
ਉਹ ਮੈਂ ਦੱਸਿਆ ਕਿ ਪੋਸੀ ਬੈਸਿਲਰੀ ਲਈ ਅਸੀਂ 6 ਮਹੀਨੇ ਦਿੰਨੇ ਆ ਤੇ ਮਲਟੀ ਬੈਸਿਲਰੀ ਲਈ ਇਹਨੂੰ 12 ਮਹੀਨੇ ਵੀ ਦਿੰਨੇ ਆ। ਪਰ ਕਈ ਵਾਰੀ ਜਿਵੇਂ ਤੁਹਾਨੂੰ ਦੱਸਿਆ ਵੀ ਲੋਕ ਮਾਈਗ੍ਰੇਟਰੀ ਪੋਪੂਲੇਸ਼ਨ ਹੁੰਦੀ ਹੈ, ਜੇ ਕਦੇ ਆਪਣਾ ਵਾਪਸ ਚਲੀ ਗਈ ਹੈ, ਜੇ ਇੱਕ ਅੱਧਾ ਮਹੀਨਾ ਉਹਦੀ ਵਿੱਚੋਂ ਰੁਕ ਗਈ ਹੈ ਤਾਂ ਅਸੀਂ ਉਹਨੂੰ ਦੁਬਾਰਾ ਤੋਂ ਸ਼ੁਰੂ ਕਰ ਲੈਂਦੇ ਹਾਂ। ਪਰ ਜੇ ਸਾਨੂੰ ਲੱਗਦਾ ਹੈ ਕਿ ਦਵਾਈ ਉਹਨੇ ਜ਼ਿਆਦਾ ਦੇਰ ਤੱਕ ਛੱਡ ਦਿੱਤੀ ਹੈ, ਫਿਰ ਅਸੀਂ ਉਹਨੂੰ ਦੁਬਾਰਾ ਤੋਂ ਵੀ ਸ਼ੁਰੂ ਕਰਦੇ ਹਾਂ।
ਮੰਨ ਲਓ ਡਾਕਟਰ ਸਾਹਿਬ, ਪੇਸ਼ੈਂਟ ਠੀਕ ਹੋ ਗਿਆ, ਤੁਹਾਡਾ ਮੈਡੀਸਨ ਟ੍ਰੀਟਮੈਂਟ ਸੀ ਜਿੱਥੋਂ ਜਿੱਥੋਂ ਅਗਲੇ ਨੇ ਲਿਆ ਤੇ ਰਿਕਵਰ ਹੋ ਗਿਆ, ਕੀ ਇਸ ਤਰ੍ਹਾਂ ਦੇ ਚਾਂਸਸ ਹੋ ਸਕਦੇ ਆ ਕਿ ਉਸ ਦੀਆਂ ਫੈਮਿਲੀ ਦੀਆਂ ਜਾਂ ਫਿਰ ਉਸ ਦੀਆਂ ਲਿਵਿੰਗ ਕੰਡੀਸ਼ਨਸ ਨੇ ਜੋ ਵੀ ਆ, ਉਹ ਲਗਭਗ ਪਹਿਲਾਂ ਵਰਗੀਆਂ ਸਨ, ਕਿ ਦੁਬਾਰਾ ਵੀ ਉਸ ਨੂੰ ਹੋ ਸਕੇ, ਇਦਾਂ ਹੁੰਦਾ?
ਇੱਕ ਤਾਂ ਇੰਪੋਰਟੈਂਟ ਇਹ ਜਿਹੜਾ ਪ੍ਰੋਗਰਾਮ ਹੈ, because ਇਹ ਨੋਟੀਫਾਈਬਲ ਡਿਜ਼ੀਜ਼ ਹੈ, ਅਸੀਂ ਜੇ ਸਾਡੇ ਕੋਲ ਮਰੀਜ਼ ਪਹਿਲਾਂ ਆਉਂਦਾ ਤਾਂ ਅਸੀਂ ਡਿਸਟ੍ਰਿਕਟ ਲੈਪਰੇਸੀ ਆਫੀਸਰ ਨੂੰ ਨੋਟੀਫਾਈ ਕਰ ਦਿੰਦੇ ਹਾਂ। ਫਿਰ ਉੱਥੋਂ ਜਿਹੜੇ ਹੈਲਥ ਵਰਕਰਸ ਹੈ, ਉਹਨਾਂ ਦੇ ਘਰਾਂ ਨੂੰ ਵਿਜ਼ਿਟ ਵੀ ਕਰਦੇ ਹਾਂ ਔਰ ਉਹਨਾਂ ਦੇ ਘਰ ਨੂੰ ਵੀ ਦੇਖਦੇ ਹਾਂ, ਉਹਨਾਂ ਨੂੰ ਦੱਸਦੇ ਵੀ ਹੈ ਕਿ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ 'ਚ ਰਹਿਣਾ ਚਾਹੀਦਾ ਹੈ।
ਜੀ ਜੀ
ਪਲੱਸ ਉਹਨਾਂ ਦੇ ਘਰ 'ਚ ਜੇ ਉਹਨਾਂ ਦੇ ਫੈਮਿਲੀ ਮੈਂਬਰਸ ਹੈ, ਉਹਨਾਂ ਦੀ ਵੀ ਜਾਂਚ ਕਰ ਲਿੱਤੀ ਜਾਂਦੀ ਹੈ ਨਾਲ ਦੀ ਨਾਲ ਹੀ।
ਤਾਂ ਕਿ ਜੇ ਕਿਸੇ ਨੂੰ ਹੁਣ ਜੇ ਅੱਜ ਇੱਕ ਬੰਦੇ ਨੂੰ ਲੱਛਣ ਆ ਗਏ ਹੈ, ਦੂਸਰੇ ਨੂੰ ਹਜੇ ਉਹਨੂੰ ਖੁਦ ਨਹੀਂ ਪਤਾ ਹੈ, ਤਾਂ ਉਹ ਹੋ ਸਕਦਾ ਹੈ ਕਿ ਇੱਕ ਜਿਹਨੂੰ ਇਸ ਲੱਛਣਾਂ ਦੀ ਪਛਾਣ ਹੈ, ਉਹਨੂੰ ਉਹ ਜਲਦੀ ਪਤਾ ਲੱਗ ਜਾ ਬਿਫੋਰ ਕਿ ਮਰੀਜ਼ ਨੂੰ ਪਤਾ ਲੱਗੇ।
ਜੀ, ਹਾਲਾਂਕਿ ਅੱਜ ਆਪਾਂ ਮੰਨਦੇ ਹਾਂ ਕਿ ਇਸ ਦਾ ਇਲਾਜ ਪੋਸੀਬਲ ਹੈ, ਠੀਕ ਹੈ, ਸੋਸ਼ਲ ਮੀਡੀਆ ਜਾਂ ਮੀਡੀਆ ਚਰਚਾਵਾਂ ਬੜੀ ਛੇਤੀ ਕੀਤੀਆਂ ਜਾ ਸਕਦੀਆਂ ਨੇ, ਸੁਚੇਤ ਕੀਤਾ ਜਾਂਦਾ ਹੈ ਤੇ ਇਸ ਬਾਰੇ ਪ੍ਰੋਗਰਾਮ ਵੀ ਚੱਲਦੇ ਆ ਸਰਕਾਰੀ, ਪਰ ਲੋਕਾਂ ਦੇ ਮਨ ਦੇ ਅੰਦਰ ਜਿਹੜਾ ਨਾ ਪਹਿਲਾਂ ਤੋਂ ਹੁੰਦਾ ਕਿ ਇੱਕ ਭੇਦਭਾਵ ਜਿਹਾ ਹੈਗਾ, ਕਿਤੇ ਨਾ ਕਿਤੇ ਹੈ ਕਿ ਅੱਜ ਵੀ ਉਹ ਉੱਥੇ ਕੀ ਖੜਾ, ਲੋਕ ਹਜੇ ਵੀ ਪੂਰੀ ਤਰ੍ਹਾਂ ਮਤਲਬ ਵੀ ਡਰਦੇ ਆ ਹਜੇ ਵੀ ਇਸ ਚੀਜ਼ ਤੋਂ, ਜੇਕਰ ਕਿਤੇ ਪਤਾ ਲੱਗਦਾ ਭੇਦਭਾਵ ਹੈ, ਮੰਨਦੇ ਹਾਂ ਆਪਾਂ।
ਬਿਲਕੁਲ ਜੀ, ਇਹਦੇ ਲਈ ਤਾਂ ਕਾਫੀ ਜ਼ਿਆਦਾ ਰਿਹਾ ਹੈ, ਕਿਉਂਕਿ ਪੁਰਾਣੀ ਬਿਮਾਰੀ ਹੈ, ਪੁਰਾਣੇ ਜਿਹੜੇ ਦਿਮਾਗ 'ਚ ਸਭ ਦੇ ਹੈਗੇ ਆ, ਤੇ ਇਹ ਕਿਹਾ ਜਾਂਦਾ ਕਿ ਬਿਮਾਰੀ ਤੋਂ ਡਰੋ, ਬਿਮਾਰ ਤੋਂ ਨਹੀਂ। ਇਨਸਾਨ ਤੋਂ ਕਦੇ ਵੀ ਭੇਦਭਾਵ ਨਹੀਂ ਕਰਨਾ ਚਾਹੀਦਾ। ਇਨਸਾਨ ਤੋਂ ਭੇਦਭਾਵ ਨਹੀਂ ਕਰਨਾ। ਬਿਮਾਰੀ ਲਾ ਇਲਾਜ ਹੈ, ਸਗੋਂ ਉਹਦੇ ਇਲਾਜ 'ਚ ਉਹਦੀ ਮਦਦ ਕਰੋ ਤਾਂ ਕਿ ਉਹ ਬਿਮਾਰੀ ਕਿਸੇ ਹੋਰ ਨੂੰ ਦੇ ਹੀ ਨਾ ਸਕੇ।
ਜੀ ਡਾਕਟਰ ਸਾਹਿਬ, ਇਹਨੂੰ ਕੰਟਰੋਲ ਕਰਨ ਦੇ ਲਈ ਨੈਸ਼ਨਲ ਲੈਵਲ ਤੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਜੋ ਹੁੰਦੇ ਆ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਤਾਂ ਡਿਸਟ੍ਰਿਕਟ ਲੈਵਲ ਤੇ ਆਫੀਸਰ ਹੁੰਦੇ ਆ, ਫਿਰ ਸਟੇਟ ਲੈਵਲ ਤੇ ਹੁੰਦੇ ਆ, ਇਸ ਤਰ੍ਹਾਂ ਹੀ ਰਾਸ਼ਟਰੀ ਲੈਵਲ ਤੇ ਵੀ ਹੈ। ਤੇ ਜਿਹਦੇ 'ਚ ਕਿ ਪ੍ਰੈਜ਼ੈਂਟਲੀ because ਬਿਮਾਰੀ ਬਹੁਤ ਘੱਟ ਲੈਵਲ ਹੈਗੀ ਹੈ, ਇਹਦੇ ਮੈਂਟਲ ਹੈਲਥ ਪ੍ਰੋਗਰਾਮ ਚਲਾਏ ਜਾਂਦੇ ਆ। ਜਿਵੇਂ ਡਰਮੇਟੋਲੋਜਿਸਟ, ਮੈਂ ਕਹਾਂ ਸਕਿਨ ਦੇ ਡਾਕਟਰਸ, ਉਹਨਾਂ ਦੀ ਆਪਣੀ ਐਸੋਸੀਏਸ਼ਨ ਹੈ। ਇਸ ਸਾਲ ਦਾ ਉਹਨਾਂ ਦਾ ਨਾਰਾ ਹੈ ਕਿ leprosy is curable but the real challenge is stigma.
ਜੀ ਜੀ
Stigma means ਜਿਹੜਾ ਇਹਦੇ ਨਾਲ ਕਲੰਕ ਹੈ, ਉਹ ਸਾਡਾ ਜ਼ਿਆਦਾ ਸਾਨੂੰ ਤੰਗ ਕਰਦਾ ਹੈ, ਮਰੀਜ਼ ਨੂੰ ਤੰਗ ਕਰਦਾ ਹੈ, ਕਿਉਂਕਿ ਹੋ ਸਕਦਾ ਉਹਨੂੰ ਐਜੂਕੇਸ਼ਨ ਨਾ ਮਿਲਦੀ ਹੋਵੇ, ਉਹਨਾਂ ਨੂੰ ਸਾਰੇ ਕਮਿਊਨਿਟੀ ਵਾਲੇ ਆਪਣੇ ਘਰਾਂ 'ਚ ਬੁਲਾਉਣਾ ਨਾ ਚਾਹੁੰਦੇ ਹੋਣ, ਤੇ ਅਸੀਂ ਉਹਨਾਂ ਨਾਲ ਇਨਕਲੂਸਿਵ ਹੋਣਾ। ਅਸੀਂ ਇਹ ਦੇਖਣਾ ਹੈ ਵੀ ਮਰੀਜ਼ ਤੋਂ ਬਿਮਾਰੀ ਦੂਜਿਆਂ ਨੂੰ ਨਹੀਂ ਹੋ ਸਕਦੀ, ਉਸ ਤੋਂ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਅਸੀਂ ਇਹ ਸਟਿਗਮਾ ਹਟਾਉਣਾ ਹੈ। ਅਸੀਂ ਹਰ ਇੱਕ ਨਾਲ ਪ੍ਰੋਪਰਲੀ, ਜਿਵੇਂ ਆਮ ਲੋਕਾਂ ਨਾਲ ਗੱਲ ਕਰਦੇ ਹਾਂ, ਉਹਨਾਂ ਨਾਲ ਹੀ ਗੱਲ ਕਰਨੀ ਹੈ।
ਕਿਉਂਕਿ ਨਾ ਜੋ ਪੇਸ਼ੈਂਟ ਹੈ, ਮੰਨ ਲਓ ਕਿਤੇ ਹੈ, ਸਭ ਤੋਂ ਪਹਿਲੀ ਜ਼ਿੰਮੇਵਾਰੀ ਜਾਂ ਸਭ ਤੋਂ ਪਹਿਲਾ ਰੋਲ ਉਸ ਦੀ ਫੈਮਿਲੀ ਦਾ, ਉਸ ਦੇ ਆਪਣਿਆਂ ਦਾ ਹੁੰਦਾ ਕਿ ਉਹਨਾਂ ਨੇ ਹੀ ਮਤਲਬ ਸਾਰਾ ਟਰੀਟਮੈਂਟ ਆ ਉਹਦੇ ਵਿੱਚ ਯੋਗਦਾਨ ਪਾਉਣਾ ਹੁੰਦਾ। ਫਿਰ ਉਹਦਾ ਆਸ ਗੁਆਂਢ ਹੈ, ਪਿੰਡ ਹੈ ਜਾਂ ਨਗਰ ਹੈ, ਮੁਹੱਲਾ ਹੈ, ਸੁਸਾਇਟੀ ਆ, ਉਸ ਚੀਜ਼ਾਂ 'ਤੇ, ਉਹਨਾਂ ਦੇ ਵਰਤਾਵੇ 'ਤੇ ਉਹ ਬੰਦੇ ਦਾ ਕੌਨਫੀਡੈਂਸ ਡਿਪੈਂਡ ਕਰਦਾ ਹੁੰਦਾ। ਕਿਉਂਕਿ ਜੇਕਰ ਨਾ ਕਿਸੇ ਨਾਲ ਕੋਈ ਇਸ ਤਰ੍ਹਾਂ ਦੀ, ਮੰਨ ਲਓ ਇਹ ਬਿਮਾਰੀ ਦੀ ਆਪਾਂ ਗੱਲ ਨਹੀਂ ਵੀ ਕਰਦੇ, ਕੋਈ ਹੋਰ ਚੀਜ਼ ਹੈ, ਜਦੋਂ ਬੰਦਾ ਨਾ ਆਪਣੇ ਆਪ ਨੂੰ ਉਹ ਕੀ ਹੈ ਅਲੱਗ ਜਿਹਾ ਕੀਤਾ, ਦੁਰਕਾਰਿਆ ਜਿਹਾ ਮਹਿਸੂਸ ਕਰਦਾ, ਉਹ ਆਪਣੇ ਅੰਦਰੋਂ ਉਹਦੇ ਅੰਦਰ ਜਿਉਣ ਦੀ ਜਿਹੜੀ ਕਹਿੰਦੇ ਹੁੰਦੇ ਨਾ ਉਹ ਖਤਮ ਹੋ ਜਾਂਦੀ ਹੁੰਦੀ ਆ। ਸੋ ਇਸ ਕਰਕੇ ਤੁਹਾਡੀ ਗੱਲ ਸਹੀ ਆ ਕਿ ਲੋਕਾਂ ਨੂੰ ਬਿਮਾਰੀ ਦੇ ਵਾਸਤੇ ਜਾਂ ਫਿਰ ਹਰ ਬਿਮਾਰੀ ਦੇ ਬਾਰੇ ਸੁਚੇਤ ਹੋਣਾ ਜ਼ਰੂਰੀ ਹੈ ਕਿ ਇਹ ਬਿਮਾਰੀਆਂ ਨੇ ਜਿਹੜੀਆਂ, ਇਹ ਓਨਾ ਵੱਡਾ ਨਾਮ ਜਿਵੇਂ ਆਪਾਂ ਪਹਿਲਾਂ ਕਿਤੇ ਪੜ੍ਹਿਆ ਹੈ ਜਾਂ ਕਿਤੇ ਫਿਲਮਾਂ 'ਚ ਦੇਖਿਆ ਹੈ, ਇਤਿਹਾਸ ਦੇ ਪੰਨਿਆਂ 'ਚ ਅਸੀਂ ਕਿਤੇ ਪੜ੍ਹ ਚੁੱਕੇ ਹਾਂ ਕੁਝ ਕਹਾਣੀਆਂ, ਪਰ ਅੱਜ ਇਹਦੇ ਸਹੀ ਰੂਪ ਨੂੰ ਸਮਝਣਾ, ਮਹਿਸੂਸ ਕਰਨਾ ਜ਼ਰੂਰੀ ਹੈ ਅਤੇ ਇਹ ਨਾ ਸਮਝਿਆ ਜਾਵੇ ਕਿ ਉਸ ਪਾਤਰ ਦੇ ਵਾਂਗ ਇਹ ਕਰੈਕਟਰ ਹੈ, ਸਾਡੇ ਪਿੰਡ 'ਚ ਆ ਗਿਆ ਜਾਂ ਸਾਡੇ ਸਾਹਮਣੇ ਆ। ਹੁਣ ਬਦਲਦੇ ਹਾਲਾਤਾਂ ਦੇ ਮੁਤਾਬਕ ਉਹਦਾ ਹੌਸਲਾ ਵਧਾਉਣ ਦੀ ਅਤੇ ਸਹੀ ਟਰੀਟਮੈਂਟ ਤੱਕ ਉਹਨੂੰ ਲੈ ਕੇ ਜਾਣ ਦੀ ਲੋੜ ਆ। ਹੁਣ ਡਾਕਟਰ ਸਾਹਿਬ,
ਜਿੰਨੀ ਜਲਦੀ ਇਹਦਾ ਇਲਾਜ, ਜਿੰਨੀ ਜਲਦੀ ਇਹ ਬਿਮਾਰੀ ਪਕੜੀ ਜਾਏ ਔਰ ਜਿੰਨਾ ਜਲਦੀ ਇਲਾਜ ਹੋ ਜਾਏ, ਉਸ ਇਨਸਾਨ ਨੂੰ ਤਾਂ ਚਲੋ ਜਿਹੜਾ ਬਿਮਾਰ ਹੈ ਬੰਦਾ, ਉਹਨੂੰ ਤਾਂ ਫਾਇਦਾ ਹੋਣਾ ਹੈ, ਕਮਿਊਨਿਟੀ ਨੂੰ ਵੀ ਫਾਇਦਾ ਹੋ ਜਾਂਦਾ।
ਡਾਕਟਰ ਸਾਹਿਬ, ਇੱਕ ਹੋਰ ਨਾਲ ਜੁੜਦੀ ਸਵਾਲ ਵੀ ਹੈ ਜਾਂ ਫਿਰ ਇਹ ਆਖੀਏ ਕਿ ਮਨ ਦੇ ਅੰਦਰ ਹਲਕੀ ਜਿਹੀ ਸ਼ੰਕਾ ਦੇ ਰੂਪ 'ਚ ਸਵਾਲ ਹੈ। ਮੰਨ ਲਓ ਕਿਸੇ ਬੰਦੇ ਨੂੰ, ਕਿਸੇ ਪਰਸਨ ਨੂੰ ਹੋ ਗਿਆ, ਉਹ ਠੀਕ ਵੀ ਹੋ ਗਿਆ ਸੀ। ਮੰਨ ਲਓ 2 ਸਾਲ ਪਹਿਲਾਂ ਉਹ ਠੀਕ ਹੋ ਗਿਆ, ਅੱਗੇ ਉਹਦੇ ਬੱਚੇ ਆ, ਜਨਰੇਸ਼ਨ ਆ, ਕੀ ਪੀੜ੍ਹੀ ਦਰ ਪੀੜ੍ਹੀ ਅਗਲੇ ਜਿਹੜੇ ਬੱਚੇ ਆ ਉਹਨਾਂ ਦੇ ਵਿੱਚ ਇਹ ਖਤਰਾ ਮਹਿਸੂਸ ਕੀਤਾ ਜਾਊਗਾ? ਅੱਗੇ ਟਰੈਵਲ ਕਰਦੀ ਹੈ ਬਿਮਾਰੀ?
ਟਰੈਵਲ ਇਸ ਤਰ੍ਹਾਂ ਨਹੀਂ ਕਰਦੀ ਕਿ ਕਿਉਂਕਿ ਉਹ ਉਹਦਾ ਬੱਚਾ ਹੈ, ਉਹਨੂੰ ਹੋਣੀ ਹੀ ਲਾਜ਼ਮੀ ਹੈ, ਇਸ ਤਰ੍ਹਾਂ ਇਹ ਬਿਲਕੁਲ ਨਹੀਂ ਹੈ। ਜੇ ਉਹ ਬੱਚਾ ਉਹਨਾਂ ਦੇ ਨਾਲ ਰਹਿੰਦਾ ਸੀ, ਕਿਉਂਕਿ ਉਹ ਤਾਂ ਫਿਰ ਕਿਸੇ ਨੂੰ ਵੀ ਹੋ ਸਕਦੀ ਹੈ, ਚਾਹੇ ਉਹਦਾ ਭਰਾ ਹੈ, ਚਾਹੇ ਉਹਦਾ ਨਾ ਵੀ ਹੋ ਸਕੇ, ਉਹਦਾ ਦੋਸਤ ਵੀ ਹੋ ਸਕਦਾ ਹੈ, ਕਿਉਂਕਿ ਇਹ ਤਾਂ ਇੱਕ ਦੂਜੇ ਤੋਂ ਹੋਣ ਵਾਲੀ ਬਿਮਾਰੀ ਹੈ। ਇਹ ਕੋਈ ਜੈਨੇਟਿਕ ਬਿਮਾਰੀ ਨਹੀਂ ਹੈ ਵੀ ਇਹਦਾ ਮਾਂ ਪਿਓ ਤੋਂ ਬੱਚਿਆਂ ਨੂੰ ਜ਼ਰੂਰ ਹੀ ਆਏਗੀ, ਇਹਦਾ ਕੋਈ ਜ਼ਰੂਰੀ ਨਹੀਂ ਹੈ। ਔਰ ਜੇ ਉਹ ਪੂਰੀ ਤਰ੍ਹਾਂ ਉਹਨੇ ਆਪਣਾ ਇਲਾਜ ਕਰ ਲਿਆ ਹੈ ਤਾਂ ਉਹ ਕਿਸੇ ਵੀ ਪਾਸਿਓਂ ਕਿਸੇ ਨੂੰ ਕੋਈ ਫਿਕਰ ਦੀ ਵੀ ਜ਼ਰੂਰਤ ਨਹੀਂ।
Radio OPD programme 'ਚ ਮੈਂ ਪ੍ਰਿਤਪਾਲ ਮਹਾਰਾਣਾ ਤੇ ਅੱਜ ਸਾਡੇ ਨਾਲ ਨੇ doctor Dimple Chopra, head department of skin and VD, Rajindra hospital Patiala ਤੋਂ ਸਾਡੇ ਇਸ ਪ੍ਰੋਗਰਾਮ 'ਚ ਨੇ ਤੇ ਸਾਡਾ ਅੱਜ ਜਿਸ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ ਜੀ, ਲੈਪਰੋਸੀ ਯਾਨੀ ਕਿ ਕੁਸ਼ਟ ਰੋਗ ਲਾ ਇਲਾਜ ਨਹੀਂ ਆ, ਲੋੜ ਹੈ ਕਿ ਜਲਦੀ ਇਹਦੀ ਜਾਂਚ ਕੀਤੀ ਜਾਵੇ ਤੇ ਇਹਦਾ ਇਲਾਜ। ਸੋ ਡਾਕਟਰ ਸਾਹਿਬ, ਇਸ ਪ੍ਰੋਗਰਾਮ 'ਚ ਹੁਣ ਚੱਲਦੇ ਚੱਲਦੇ ਲਗਭਗ ਸੁਨੇਹੇ ਦੀ ਗੱਲ ਕਰਦੇ ਹਾਂ, ਕਿਉਂਕਿ ਕੁਸ਼ਟ ਰੋਗ ਹੈ ਜਾਂ ਫਿਰ ਕੋਈ ਵੀ ਬਿਮਾਰੀ ਹੁੰਦੀ ਹੈ, ਕਾਮਨ ਜਿਹੀ ਗੱਲ ਇਹ ਹੁੰਦੀ ਹੈ ਕਿ ਭੇਦਭਾਵ ਨਾ ਮਰੀਜ਼ ਦੇ ਨਾਲ ਕੀਤਾ ਜਾਵੇ। ਪਹਿਲਾਂ ਇਹ ਹੈ ਕਿ ਉਹ ਅੰਦਰੋਂ, ਮਨ ਦੇ ਅੰਦਰੋਂ ਉਹਦੇ ਅੰਦਰ ਇਹ ਇੱਛਾ ਹੋਵੇ ਕਿ ਮੈਂ ਬਿਮਾਰੀ 'ਤੇ ਕਾਬੂ ਪਾਉਣਾ ਹੈ ਜਾਂ ਪਵਾਉਣਾ ਹੈ ਤੇ ਮੈਂ ਦੁਬਾਰਾ ਤੋਂ ਆਪਣੀ ਜ਼ਿੰਦਗੀ ਪਹਿਲਾਂ ਵਾਂਗ ਜਿਉਣੀ ਆ।
ਬਿਲਕੁਲ ਜੀ, ਅਸੀਂ ਜਦੋਂ ਵੀ ਮਰੀਜ਼ ਸਾਡੇ ਕੋਲ ਆਉਂਦਾ, ਜਦੋਂ ਤੱਕ ਅਸੀਂ ਪੂਰੇ ਉਹਦੇ ਜਾਂਚ ਨਾਲ ਕਲੀਨਿਕਲ, ਜਿਹਦੇ 'ਚ ਕਿ ਕਲੀਨਿਕਲ ਵੀ ਹੁੰਦੀ ਹੈ ਸਾਡੀ ਆਪਣੀ ਸੂਝ-ਬੂਝ ਜਿਹਦੇ ਨਾਲ ਅਸੀਂ ਮਰੀਜ਼ ਨੂੰ ਜਾਂਚਦੇ ਹਾਂ, ਕਲੀਨਿਕਲ ਟੈਸਟਿੰਗ ਹੁੰਦੀ ਹੈ, ਫਿਰ ਉਹਦੇ ਕੋਈ ਖੂਨ ਦੇ ਟੈਸਟ, ਉਹਦਾ ਚਮੜੀ ਦਾ ਟੈਸਟ ਕਰਾ ਕੇ ਜਦੋਂ ਅਸੀਂ ਪੱਕਾ ਪੈਰ ਨਹੀਂ ਹੁੰਦਾ ਡਾਇਗਨੋਸਿਸ, ਅਸੀਂ ਉਹਦੀ ਪਰਚੀ 'ਤੇ ਵੀ ਨਹੀਂ ਲਿਖਦੇ ਕਿ ਕੱਲ੍ਹ ਕੋਈ ਬਾਹਰੋਂ ਦੇਖ ਕੇ ਕਿਤੇ ਉਹਨੂੰ ਇਹ ਨਾ ਕਹਿ ਦੇ ਵੀ ਤੈਨੂੰ ਕੁਸ਼ਟ ਰੋਗ ਹੋ ਗਿਆ ਹੈ। ਅਸੀਂ ਹਜੇ ਇੱਕ ਪ੍ਰੋਵੀਜ਼ਨਲ ਡਾਇਗਨੋਸਿਸ ਬਣਾਉਂਦੇ ਹਾਂ। ਜਦੋਂ ਅਸੀਂ ਮਰੀਜ਼ ਨੂੰ ਦੇਖਦੇ ਹਾਂ, ਅਸੀਂ ਇੱਕ ਪ੍ਰੋਵੀਜ਼ਨਲ ਡਾਇਗਨੋਸਿਸ ਬਣਾਉਂਦੇ ਹਾਂ। ਪ੍ਰੋਵੀਜ਼ਨਲ ਦਾ ਮਤਲਬ ਹੈ ਕਿ ਅਸੀਂ ਸੋਚਿਆ ਹੈ ਕਿ ਇਹਨੂੰ ਇਹ ਹੋ ਸਕਦੀ ਹੈ, ਪਰ ਅਸੀਂ ਇਹਨੂੰ ਹੁਣ ਪੱਕਾ ਕਰਾਂਗੇ ਟੈਸਟਾਂ ਨਾਲ। ਜਿੰਨੀ ਦੇਰ ਹੋ ਜਾਏ, ਅਸੀਂ ਉਨੀ ਦੇਰ ਉਹ ਲਿਖਦੇ ਵੀ ਨਹੀਂ ਉਹਦੇ ਤੇ, ਤਾਂ ਕਿ ਉਹਦੇ ਮਨ ਤੇ ਨਾ ਹੋਵੇ। ਫਿਰ ਵੀ ਉਹਨੂੰ ਸਮਝਾਇਆ ਜਾਂਦਾ ਹੈ ਕਿ ਬਿਲਕੁਲ ਠੀਕ ਹੋਣ ਵਾਲੀ ਬਿਮਾਰੀ ਹੈ, ਇੰਨੇ ਮਹੀਨੇ ਤੁਹਾਨੂੰ ਦਵਾਈ ਖਾਣੀ ਪਏਗੀ, ਉਹ ਮਰੀਜ਼ਾਂ ਨੂੰ ਅਸੀਂ ਵੀਰਵਾਰ ਵਾਲੇ ਦਿਨ, ਮੇਰਾ ਸਪੈਸ਼ਲ ਕਲੀਨਿਕ ਚੱਲਦਾ ਲੈਪਰੋਸੀ ਦੇ ਪੇਸ਼ੈਂਟਸ ਲਈ, ਵੀਰਵਾਰ ਵਾਲੇ ਦਿਨ ਉਹ ਆਉਂਦੇ ਆ, ਉਹਨਾਂ ਨੂੰ ਇੱਕ ਅਲੱਗ ਕਮਰੇ 'ਚ ਅਸੀਂ ਬਿਠਾ ਕੇ ਅਸੀਂ ਦੇਖਦੇ ਹਾਂ ਉਹਨਾਂ ਨੂੰ ਔਰ ਉਹਨਾਂ ਦੀਆਂ ਕੋਈ ਉਹਨਾਂ ਨੂੰ ਉਸ ਮਹੀਨੇ, ਕਿਉਂਕਿ ਹਰ ਮਹੀਨੇ ਤੁਹਾਨੂੰ ਦੱਸਿਆ ਕਿ ਦਵਾਈ ਉਹਨਾਂ ਨੂੰ ਦਿੱਤੀ ਜਾਂਦੀ ਹੈ, ਤੇ ਜੇ ਕੋਈ ਮਰੀਜ਼ ਚਾਹੇ ਤਾਂ ਅਸੀਂ ਉਹਨੂੰ 2 ਮਹੀਨੇ ਦੀ ਵੀ, ਉਹਨੂੰ ਕੋਈ ਉੜੀਕਾ ਪੈ ਗਿਆ ਤਾਂ ਅਸੀਂ 2 ਮਹੀਨੇ ਦੀ ਦਵਾਈ ਵੀ ਉਹਨੂੰ ਦੇ ਦਿੰਦੇ ਹਾਂ ਔਰ ਹਰ ਵਾਰੀ ਉਹਨੂੰ ਪੁੱਛਦੇ ਹਾਂ ਵੀ ਤੁਹਾਨੂੰ ਕੋਈ ਮੁਸ਼ਕਿਲ ਤਾਂ ਨਹੀਂ ਆ ਰਹੀ, ਤੁਹਾਨੂੰ ਕੋਈ ਨਵੇਂ ਲੱਛਣ ਤਾਂ ਨਹੀਂ ਆ ਰਹੇ, ਤਾਂ ਕਿ ਅਸੀਂ ਇਮੀਡੀਏਟਲੀ ਉਹਨੂੰ ਦੇਖੀਏ ਔਰ ਉਹਦਾ ਹੱਲ ਕੱਢ ਸਕੀਏ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਡਿੰਪਲ ਚੋਪੜਾ ਜੀ, ਤੁਸੀਂ ਰਜਿੰਦਰਾ ਹਸਪੀਟਲ ਪਟਿਆਲਾ ਤੋਂ ਸਾਡੇ ਪ੍ਰੋਗਰਾਮ 'ਚ ਆਏ ਤੇ ਵਿਸਤਾਰ ਦੇ ਨਾਲ ਇਸ ਮੁੱਦੇ ਦੇ ਤੁਸੀਂ ਸਾਡੇ ਦਰਸ਼ਕਾਂ, ਸਾਡੇ ਸਰੋਤਿਆਂ ਨੂੰ ਤੁਸੀਂ ਉਹ ਖੁੱਲ੍ਹ ਕੇ ਜਾਣਕਾਰੀ ਦਿੱਤੀ ਹੈ। ਉਮੀਦ ਕਰਦੇ ਹਾਂ ਕਿ ਜਿੰਨੇ ਸਾਨੂੰ ਸੁਣਨ ਵਾਲੇ ਆ, ਟੈਲੀਫੋਨ ਲਾਈਨ ਤੇ ਵੀ ਜੁੜੇ ਸੀ, ਕਿ ਸਾਰਿਆਂ ਦੇ ਇਹ ਜਾਣਕਾਰੀਆਂ ਕੰਮ ਆਉਣਗੀਆਂ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ
ਸ਼ੁਕਰੀਆ ਜੀ ਬਹੁਤ ਬਹੁਤ ਮੈਨੂੰ ਅੱਜ ਸਾਰਿਆਂ ਨਾਲ ਜੋੜਨ ਲਈ ਤੇ ਆਪਣੇ ਵਿਚਾਰ ਸਾਂਝੇ ਕਰਨ ਲਈ। Thank you ਬਹੁਤ।
ਦੋਸਤੋ, ਇਸ ਦੇ ਨਾਲ ਹੀ ਅੱਜ ਦਾ Radio OPD live programme ਖਤਮ ਹੁੰਦਾ ਜੀ। ਪ੍ਰਿਤਪਾਲ ਮਹਾਰਾਣਾ ਨੂੰ ਦਿਓ ਇਜਾਜ਼ਤ।